ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ duniya crime di। ਮੇਰਾ ਇੱਕ ਹੋਰ ਵੀ ਚੈਨਲ ਹੈਗਾ ਜਿਹੜਾ ਕਿ ਸ਼ੇਅਰ ਮਾਰਕੀਟ ਦੇ ਨਾਲ ਰਿਲੇਟਡ ਹੈਗਾ, ਉਹਦਾ ਨਾਮ ਆ ਸਟਾਕ ਮਾਰਕੀਟ ਦੀ ਦੁਨੀਆ। 17 ਸਾਲ ਤੋਂ ਮੈਂ ਕੰਮ ਕਰ ਰਿਹਾ ਸਟਾਕ ਮਾਰਕੀਟ ਦੇ ਵਿੱਚ ਤੇ ਤੁਸੀਂ ਮੇਰਾ ਉਹ ਚੈਨਲ ਦੇਖ ਸਕਦੇ ਹੋ, ਵੀਡੀਓਜ਼ ਦੇਖ ਸਕਦੇ ਹੋ। ਹੁਣ ਆਪਾਂ ਚੱਲਦੇ ਹਾਂ ਆਪਣੀ ਅੱਜ ਦੀ ਕਹਾਣੀ ਵੱਲ। 8 ਅਗਸਤ ਦੀ ਰਾਤ ਨੂੰ, 8 ਤੇ 9 ਅਗਸਤ ਦੇ ਵਿਚਕਾਰ ਦੀ ਅਸਲ ਦੇ ਵਿੱਚ ਰਾਤ ਨੂੰ ਕਲਕੱਤੇ ਦੇ ਇੱਕ ਹਸਪੀਟਲ ਦੇ ਵਿੱਚ ਇੱਕ ਇਹੋ ਜਿਹੀ ਚੀਜ਼ ਹੁੰਦੀ ਆ ਜਿਹਦੇ ਨਾਲ ਕਿ ਪੂਰੇ ਇੰਡੀਆ ਦੇ ਵਿੱਚ ਮਤਲਬ ਭੁਚਾਲ ਆ ਜਾਂਦਾ। ਹੁਣ ਵੀ ਉਹੀ ਚੀਜ਼ ਚੱਲ ਰਹੀ ਆ, ਹਾਲੇ ਵੀ ਡਾਕਟਰਸ ਪ੍ਰੋਟੈਸਟ ਦੇ ਉੱਪਰ ਬੈਠੇ ਆ। ਕਿਸੇ ਇੱਕ ਔਰਤ ਨਾਲ ਜਾਂ ਕਿਸੇ ਇੱਕ ਲੜਕੀ ਨਾਲ ਜਾਂ ਕਿਸੇ ਇੱਕ ਬੱਚੀ ਦੇ ਨਾਲ ਰੇਪ, ਬਲਾਤਕਾਰ ਤੇ ਉਸ ਤੋਂ ਬਾਅਦ ਹੱਤਿਆ, ਇਹ ਚੀਜ਼ਾਂ ਰੁਕ ਹੀ ਨਹੀਂ ਰਹੀਆਂ। ਪਰ ਇਸ ਵਾਰ ਇਹ ਇੱਕ ਮੁੱਦਾ ਹੈ ਕਿਉਂਕਿ ਇੱਕ ਡਾਕਟਰ ਦੇ ਨਾਲ ਰੇਪ ਹੋਇਆ ਤੇ ਡਾਕਟਰ ਕਮਿਊਨਿਟੀ ਪੂਰੀ ਦੀ ਪੂਰੀ ਇਕੱਠੀ ਹੋ ਗਈ। ਰੌਲਾ ਇਸ ਕਰਕੇ ਪੈ ਗਿਆ ਕਿਉਂਕਿ ਉਸ ਤੋਂ ਬਾਅਦ ਡਾਕਟਰਸ ਨੇ ਸਟ੍ਰਾਈਕ ਕਰਤੀ ਪੂਰੇ ਕਲਕੱਤੇ ਦੇ ਵਿੱਚ ਤੇ ਉਸ ਤੋਂ ਬਾਅਦ ਪੂਰੇ ਬੰਗਾਲ ਦੇ ਵਿੱਚ ਡਾਕਟਰਸ ਕੰਮ ਦੇ ਉੱਪਰ ਨਹੀਂ ਹੈਗੇ, ਉਹ ਆਪਣੀ ਸੇਫਟੀ ਲਈ ਕੰਸਰਨ ਨੇ ਤੇ ਗਵਰਨਮੈਂਟ ਦੇ ਉੱਪਰ ਪ੍ਰੈਸ਼ਰ ਬਣਾ ਰਹੇ ਹੈਗੇ ਆ। ਦੂਸਰੀ ਚੀਜ਼ ਜਿਹੜੀ ਇਸ ਕੇਸ ਦੇ ਵਿੱਚ ਯੂਨੀਕ ਸੀ, ਆਪਾਂ ਨਿਰਭਯਾ ਕੇਸ ਦੀ ਗੱਲ ਕੀਤੀ ਸੀ ਇੱਕ ਵੀਡੀਓ ਦੇ ਵਿੱਚ, ਬਹੁਤ ਸਾਰੇ ਤੁਹਾਨੂੰ ਸਭ ਨੂੰ ਪਤਾ ਨਿਰਭਯਾ ਕੇਸ ਦੇ ਵਿੱਚ ਜਿਹੜੀ ਬਰੂਟੈਲਿਟੀ ਦੇ ਨਾਲ ਉਹ ਹੋਇਆ ਸੀਗਾ, ਜਿਸ ਬਰੂਟੈਲਿਟੀ ਦੇ ਨਾਲ ਉਸ ਲੜਕੀ ਦੇ ਉੱਪਰ ਹਮਲੇ ਕੀਤੇ ਗਏ, ਉਹਦੇ ਸਰੀਰ ਨੂੰ ਮਤਲਬ ਜਿਸ ਤਰ੍ਹਾਂ ਦੇ ਨਾਲ ਨੋਚਿਆ ਗਿਆ ਪੂਰੇ ਦੇ ਪੂਰੇ ਨੂੰ, ਤੇ ਆਲਮੋਸਟ ਸੇਮ ਚੀਜ਼ ਇਸ ਕੇਸ ਦੇ ਵਿੱਚ ਹੋਈ ਆ। ਪਰ ਇੱਕ ਚੀਜ਼ ਆ, ਉੱਥੇ ਉਹ ਚੀਜ਼ ਕਰਨ ਵਾਲੇ 5 ਜਾਂ 6 ਜਾਣੇ ਕੁਝ ਸੀਗੇ, ਇੱਥੇ ਸਿਰਫ ਇੱਕ ਇਨਸਾਨ ਸੀ, ਸਿਰਫ ਇੱਕ ਇਨਸਾਨ, ਤੇ ਉਹ ਵੀ ਇਨਸਾਨ ਉਹ ਵਾਲਾ ਜਿਹੜਾ ਪੁਲਿਸ ਦਾ ਵਲੰਟੀਅਰ ਸੀ, ਜਿਹੜਾ ਹਸਪੀਟਲ ਦੇ ਬਾਹਰ ਲੱਗੀ ਹੋਈ ਪੁਲਿਸ ਚੌਂਕੀ ਦੇ ਵਿੱਚ ਜਿਹਦੀ ਡਿਊਟੀ ਸੀ। ਤਾਂ ਹੁਣ ਕੀ ਹੈਗਾ ਸਾਰਾ ਕੇਸ, ਇਹ ਪੂਰੀ ਡਿਟੇਲ ਹਰ ਤਰ੍ਹਾਂ ਦੀ ਮੈਂ ਕੋਸ਼ਿਸ਼ ਕਰੂੰਗਾ ਤੁਹਾਡੇ ਸਾਹਮਣੇ ਲੈ ਕੇ ਆਉਣ ਦੀ। ਆਰਜੀਕਰ ਮੈਡੀਕਲ ਕਾਲਜ ਮਤਲਬ ਇੱਕ ਇਹੋ ਜਿਹੀ ਬਿਲਡਿੰਗ ਜਿਹਦੇ 'ਚ ਹਸਪੀਟਲ ਵੀ ਚੱਲਦਾ ਤੇ ਜਿਹੜੇ ਇੱਕ ਤਾਂ ਨਾਰਮਲ ਉੱਥੇ ਡਾਕਟਰ ਵੀ ਹੈਗੇ ਆ, ਡਾਕਟਰ ਨਰਸ ਜਿਹੜੇ ਆਲਰੇਡੀ ਡਾਕਟਰ ਬਣ ਚੁੱਕੇ ਆ ਪ੍ਰੋਫੈਸ਼ਨਲੀ, ਉਹਨਾਂ ਨੂੰ ਤਜਰਬਾ ਹੈਗਾ। ਪਰ ਉਸ ਤੋਂ ਬਿਨਾਂ ਉਹਦੇ ਅੰਦਰ ਇੱਕ ਕਾਲਜ ਵੀ ਹੈ ਜਿੱਥੇ ਡਾਕਟਰੀ ਦੀ ਪੜ੍ਹਾਈ ਪੜ੍ਹਨ ਵਾਲੇ ਸਟੂਡੈਂਟ ਵੀ ਹੈਗੇ ਆ, ਨਾਲ ਦੀ ਨਾਲ ਉਹ ਪੜ੍ਹ ਵੀ ਰਹੇ ਆ, ਨਾਲ ਦੀ ਨਾਲ ਉਹ ਐਕਸਪੀਰੀਅੰਸ ਵੀ ਲੈ ਰਹੇ ਆ ਉਹਨਾਂ ਡਾਕਟਰਸ ਦੇ ਨਾਲ ਕੰਮ ਕਰਕੇ। ਤਾਂ ਇਹ ਚੀਜ਼ ਹੈਗੀ ਆ ਆਰਜੀਕਰ ਮੈਡੀਕਲ ਕਾਲਜ। ਹੁਣ 8 ਅਗਸਤ ਦੀ ਰਾਤ ਆ, 8 ਅਗਸਤ ਦੀ ਰਾਤ ਨੂੰ 12 ਕੁ ਵਜੇ ਦੇ ਨੇੜੇ ਤੇੜੇ ਸੈਮੀਨਾਰ ਹਾਲ ਹੈਗਾ ਉੱਥੇ ਇੱਕ, ਜਿੱਥੇ ਨਾਰਮਲ ਮਤਲਬ ਸੈਮੀਨਾਰ ਹੁੰਦੇ ਆ, ਕੋਈ ਆ ਕੇ ਲੈਕਚਰ ਦਿੰਦਾ ਜਾਂ ਕੁਝ ਵੀ ਇਸ ਤਰ੍ਹਾਂ ਦਾ ਜਿਹਨੂੰ ਸਟੂਡੈਂਟ ਸੁਣਦੇ। ਰਾਤ ਦੇ 12 ਵਜੇ ਆ, ਕੁਝ ਸਟੂਡੈਂਟ ਨੇ ਤੇ ਕੁਝ ਡਾਕਟਰ ਨੇ ਜਿਹੜੇ ਉਸ ਦਿਨ ਰਾਤ ਦੀ ਡਿਊਟੀ ਉੱਪਰ ਹੁੰਦੇ ਆ, ਜਿਨ੍ਹਾਂ ਦੀ ਰਾਤ ਦੀ ਡਿਊਟੀ ਉਹਨਾਂ ਨੂੰ ਆਦਤ ਆ ਕਿਉਂਕਿ ਰਾਤ ਨੂੰ ਵੀ ਜਾਗਦੇ ਰਹਿਣਾ, ਮਤਲਬ ਰਾਤ ਨੂੰ ਵੀ ਭੁੱਖ ਲੱਗਣੀ ਆ, ਤਾਂ ਉਹ ਰਾਤ ਦਾ ਖਾਣਾ ਖਾਂਦੇ ਆ, ਬਹੁਤ ਲੇਟ ਖਾਂਦੇ ਆ, ਇਹ ਉਹਨਾਂ ਦੀ ਰੂਟੀਨ ਆ। ਉਸ ਦਿਨ ਵੀ ਉਸ ਸੈਮੀਨਾਰ ਹਾਲ ਦੇ ਵਿੱਚ ਇਕੱਠੇ ਹੁੰਦੇ ਆ ਕੁਝ ਡਾਕਟਰਸ, ਤੇ ਕੁਝ ਸਟੂਡੈਂਟ ਉਹ ਆਪਣਾ ਖਾਣਾ ਆਰਡਰ ਕਰਦੇ ਆ, ਖਾਣਾ ਖਾਂਦੇ ਆ। ਖਾਣਾ ਖਾਣ ਤੋਂ ਬਾਅਦ ਉਸ ਦਿਨ ਇੰਡੀਆ ਦੇ ਲਈ ਓਲੰਪਿਕਸ ਹੁਣੇ ਖਤਮ ਹੋਈਆਂ ਨੇ। ਓਲੰਪਿਕਸ ਦੀ ਇੱਕ ਬਹੁਤ ਵੱਡੀ ਇਵੈਂਟ ਸੀਗੀ ਜੈਵਲਨ, ਤੇ ਜੈਵਲਨ ਦੇ ਵਿੱਚ ਇੰਡੀਆ ਨੂੰ ਵੀ ਉਮੀਦ ਸੀ ਕਿ ਗੋਲਡ ਆਊਗਾ, ਤੇ ਉਹ ਵੀ ਉਹਨਾਂ ਨੂੰ ਵੀ ਕਿਉਰਿਓਸਿਟੀ ਆ, ਤੇ ਉਹ ਬੈਠ ਕੇ ਇੰਡੀਆ ਦੀ ਉਹ ਇਵੈਂਟ ਦੇਖਦੇ ਆ ਜੈਵਲਿਨ ਵਾਲੀ। ਇਵੈਂਟ ਖਤਮ ਹੋ ਜਾਂਦੀ ਆ, ਤਾਂ ਉਸ ਤੋਂ ਬਾਅਦ ਬਾਕੀ ਸਾਰੇ ਜਾਣੇ ਉਹ ਸੈਮੀਨਾਰ ਹਾਲ ਚੋਂ ਚਲੇ ਜਾਂਦੇ ਆ, ਕਿਉਂਕਿ ਉਹਨਾਂ ਦੀ ਡਿਊਟੀ ਹੈਗੀ ਆ ਰਾਤ ਦੀ। ਜਿਹੜੇ ਡਾਕਟਰਸ ਨੇ ਉਹ ਆਪਣੀ ਡਿਊਟੀ ਉੱਪਰ ਚਲੇ ਜਾਂਦੇ ਆ। ਸਿਰਫ ਇੱਕ ਲੜਕੀ ਉਹ ਸੈਮੀਨਾਰ ਦੇ ਵਿੱਚ ਪਿੱਛੇ ਰਹਿ ਜਾਂਦੀ ਹੈ, ਸੈਮੀਨਾਰ ਹਾਲ ਦੇ ਵਿੱਚ। ਤੇ ਕਿਉਂਕਿ ਉਹ ਸਟੂਡੈਂਟ ਹੈਗੀ ਆ, ਸੈਕੰਡ ਈਅਰ ਦੀ ਸਟੂਡੈਂਟ ਹੈਗੀ ਆ ਹਾਲੇ ਉਹ, ਤੇ ਉਹਨਾਂ ਦਾ ਕੰਮ, ਇਹਨਾਂ ਸਟੂਡੈਂਟਸ ਦਾ ਕੰਮ ਸਿਰਫ, ਕਿਉਂਕਿ ਹਾਲੇ ਡਾਕਟਰ ਬਣੇ ਨਹੀਂ ਤਾਂ ਪੜ੍ਹਨ ਦਾ ਵੀ ਹਾਲੇ ਕੰਮ ਰਹਿੰਦਾ ਵਾ। ਤੇ ਲੜਕੀ ਉਹਨਾਂ ਨੂੰ ਕਹਿੰਦੀ ਹੈ ਕਿ ਮੇਰਾ ਹਾਲੇ ਕੰਮ ਹੈਗਾ, ਮੈਂ ਕੁਛ ਦੇਰ ਬੈਠ ਕੇ ਹਾਲੇ ਪੜ੍ਹੂੰਗੀ। ਉਹਦੇ ਕੋਲ ਕਿਤਾਬਾਂ ਪਈਆਂ ਨੇ ਤੇ ਉਹ ਆਪਣੀਆਂ ਕਿਤਾਬਾਂ ਨੂੰ ਮਤਲਬ ਪੜ੍ਹਨਾ ਸਟਾਰਟ ਕਰਦੀ। ਇਸ ਤੋਂ ਬਾਅਦ ਰਾਤ ਲੰਘਦੀ ਜਾਂਦੀ ਆ, ਨੀਂਦ ਆ ਜਾਂਦੀ ਆ ਇੱਕ ਟਾਈਮ ਤੱਕ ਪੜ੍ਹਦੇ ਪੜ੍ਹਦੇ। ਤੇ ਕਿਸੇ ਟਾਈਮ ਰਾਤ ਦੇ ਕਿਸੇ ਟਾਈਮ, ਕਿਉਂਕਿ ਹੁਣ ਇੱਕ ਹੋਰ ਚੀਜ਼ ਆ, ਇੱਥੋਂ ਆਪਾਂ ਨੂੰ ਪਤਾ ਲੱਗਦਾ ਕਿ ਜਿਹੜੇ CCTV ਕੈਮਰੇਜ਼ ਜਿਹਨਾਂ ਦਾ ਇੰਨਾ ਰੌਲਾ ਪੈਂਦਾ, ਉਹਨਾਂ ਦੀ ਕਿੰਨੀ ਲੋੜ ਹੁੰਦੀ ਆ। ਹਸਪੀਟਲ ਦੇ ਵਿੱਚ ਬਹੁਤ ਜਗ੍ਹਾ ਦੇ ਉੱਪਰ CCTV ਕੈਮਰੇਜ਼ ਮੌਜੂਦ ਨੇ, ਲੱਗੇ ਹੋਏ ਆ, ਜਿਹੜੇ ਕਿ ਬਾਅਦ ਦੇ ਵਿੱਚ ਪੁਲਿਸ ਨੇ ਦੇਖੇ ਵੀ, ਪਰ ਸੈਮੀਨਾਰ ਹਾਲ ਦੇ ਵਿੱਚ ਕੋਈ ਵੀ CCTV camera ਨਹੀਂ ਹੈ। ਪਰ ਫਿਰ ਵੀ ਇਹ ਪਤਾ ਲੱਗਿਆ ਕਿ ਰਾਤ ਦੇ ਕਿਸੇ ਟਾਈਮ ਦੇਰ ਰਾਤ ਨੂੰ ਉਹ ਲੜਕੀ ਨੂੰ ਨੀਂਦ ਆਈ, ਉਹਨੇ ਆਪਣੀਆਂ ਕਿਤਾਬਾਂ ਪਰੇ ਰੱਖੀਆਂ ਤੇ ਉਹ ਸੌਂ ਗਈ। ਲਾਸਟ ਟਾਈਮ ਰਾਤ ਦੇ 3 ਵਜੇ ਕੁਝ ਡਾਕਟਰ, ਜਿਵੇਂ ਹਸਪੀਟਲ 'ਚ ਫਿਰਦੇ ਰਹਿੰਦੇ ਡਾਕਟਰ, ਉਹਨਾਂ ਦੀ ਡਿਊਟੀ ਇੱਧਰ ਉੱਧਰ ਤੁਰੇ ਫਿਰਨਾ, ਰਾਤ ਦੇ ਤਕਰੀਬਨ 3 ਵਜੇ ਕੁਝ ਡਾਕਟਰਸ ਨੇ ਜਿਹੜੇ ਰਾਤ ਦੀ ਡਿਊਟੀ ਉੱਪਰ ਸੀਗੇ, ਉਹਨੂੰ ਸੈਮੀਨਾਰ ਹਾਲ ਦੇ ਵਿੱਚ ਸੁੱਤੇ ਪਏ ਦੇਖਿਆ ਤੇ ਉਸ ਤੋਂ ਬਾਅਦ ਉਹ ਆਪਣਾ ਚਲੇ ਗਏ। ਇਹ ਲਾਸਟ ਟਾਈਮ ਸੀ ਜਦੋਂ ਕਿਸੇ ਨੇ ਵੀ ਉਸ ਲੜਕੀ ਨੂੰ ਜਿਉਂਦੇ ਦੇਖਿਆ। ਇਸ ਤੋਂ ਬਾਅਦ ਹੁੰਦਾ ਕੀ ਆ, ਅਗਲੇ ਦਿਨ ਸਵੇਰੇ ਸਿਰਫ ਉਹਦੀ ਡੈੱਡ ਬੋਡੀ ਮਿਲਦੀ ਆ, ਬਿਲਕੁਲ ਆਲਮੋਸਟ, ਬਿਲਕੁਲ ਨਹੀਂ, ਆਲਮੋਸਟ ਨਗਨ ਅਵਸਥਾ ਦੇ ਵਿੱਚ। ਤੇ ਉਸ ਤੋਂ ਬਾਅਦ ਜਿਹੜੀ ਉਹਦੇ ਸਰੀਰ ਦੀ ਹਾਲਤ ਹੈਗੀ ਆ, ਮਤਲਬ ਉਹਨੂੰ ਦੇਖ ਕੇ ਉਹ ਲੋਕਾਂ ਦੇ ਹੋਸ਼ ਉੱਡ ਜਾਂਦੇ ਆ। ਉਹ ਡਾਕਟਰਸ ਨੇ, ਉਹਨਾਂ ਨੇ ਇਨਸਾਨੀ ਸਰੀਰ ਨੂੰ ਬਹੁਤ ਅਲੱਗ-ਅਲੱਗ ਤਰੀਕੇ ਵਿੱਚ ਦੇਖਿਆ ਹੋਇਆ ਤੇ ਉਹਨਾਂ ਨੇ ਤਾਂ ਇਨਸਾਨੀ ਸਰੀਰ ਨੂੰ ਖੋਲ੍ਹ ਤੱਕ ਕੇ ਦੇਖਿਆ ਹੁੰਦਾ ਵਾ, ਪਰ ਉਹ ਜਿਸ ਲੜਕੀ ਨੂੰ ਰਾਤ ਨੂੰ 3 ਵਜੇ ਕੁਝ ਘੰਟੇ ਪਹਿਲਾਂ ਉਹਨਾਂ ਨੇ ਸੁੱਤਾ ਪਿਆ ਦੇਖਿਆ, ਕੁਝ ਟਾਈਮ ਪਹਿਲਾਂ ਉਹਦੇ ਨਾਲ ਹੀ ਮੈਚ ਦੇਖਿਆ ਤੇ ਉਹਨੂੰ ਪੜ੍ਹਦੇ ਦੇਖਿਆ, ਤੇ ਉਹ ਕੁਝ ਘੰਟੇ ਤੋਂ ਬਾਅਦ ਹੀ ਉਹਦੀ ਉਸੇ ਸਰੀਰ ਦੀ ਇਹ ਹਾਲਤ ਦੇਖਦੇ ਆ ਤਾਂ ਉਹ ਹੈਰਾਨ ਹੋ ਜਾਂਦੇ ਆ। ਉਹਦੀਆਂ ਅੱਖਾਂ ਦੇ ਵਿੱਚੋਂ ਖੂਨ ਨਿਕਲ ਰਿਹਾ ਸੀ, ਜਿਵੇਂ ਆਪਾਂ ਬਹੁਤ ਸਾਰੀਆਂ ਹਾਰਰ ਫਿਲਮਾਂ ਦੇ ਵਿੱਚ ਵੀ ਦੇਖਦੇ ਹਾਂ ਨਾ, ਅੱਖਾਂ ਦੇ ਵਿੱਚੋਂ ਵੀ ਖੂਨ ਨਿਕਲਣਾ, ਤਾਂ ਉਹ ਦ੍ਰਿਸ਼ ਵੈਸੇ ਆਪਣੇ ਆਪ ਦੇ ਵਿੱਚ ਇੱਕ ਬਹੁਤ ਡਰਾਉਣਾ। ਉਹਦੇ ਪੂਰੇ ਚਿਹਰੇ ਦੇ ਉੱਪਰ ਮਤਲਬ ਪ੍ਰੋਪਰ ਨਹੁੰਆਂ ਦੇ ਨਿਸ਼ਾਨ ਸੀ, ਜਿਵੇਂ ਉਹਨੂੰ ਕਿਸੇ ਜਾਨਵਰ ਨੇ ਪੂਰੀ ਤਰ੍ਹਾਂ ਨਾਲ ਨੋਚਿਆ ਹੁੰਦਾ। ਉਹਦੇ ਗਲ ਦੇ ਉੱਪਰ ਹਾਲੇ ਵੀ ਪ੍ਰੋਪਰ ਕਸਾਅ ਦੇ ਨਿਸ਼ਾਨ ਸੀਗੇ, ਉਂਗਲਾਂ ਦੇ ਨਿਸ਼ਾਨ ਸੀ। ਉਸ ਤੋਂ ਬਾਅਦ ਐਡਮਸ ਐਪਲ, ਇਹਨੂੰ ਜਿਹਨੂੰ ਆਪਾਂ ਪੰਜਾਬੀ 'ਚ ਘੰਡੀ ਕਹਿ ਦਿੰਦੇ ਹਾਂ, ਇੰਗਲਿਸ਼ 'ਚ ਆਪਾਂ ਇਹਨੂੰ ਐਡਮਸ ਐਪਲ ਕਹਿ ਦਿੰਦੇ ਹਾਂ, ਇਹ ਚੀਜ਼ ਟੁੱਟੀ ਹੋਈ ਸੀ।
ਉਹਦੀ ਪੂਰੀ ਬਾਡੀ, ਕਿਉਂਕਿ ਆਲਮੋਸਟ ਅਧਨਗਨ ਅਵਸਥਾ ਦੇ ਵਿੱਚ ਸੀਗੀ, ਤਾਂ ਪਤਾ ਲੱਗ ਰਿਹਾ ਸੀ ਉਹਦੇ ਬੁੱਲਾਂ ਦੇ ਉੱਪਰ, ਉਹਦੇ ਪੇਟ ਦੇ ਉੱਪਰ, ਉਹਦੀਆਂ ਬਾਹਾਂ, ਲੱਤਾਂ, ਥਾਈਜ਼, ਵਜਾਇਨਾ, ਬਾਥਰੂਮ ਵਾਲੀ ਜਗ੍ਹਾ, ਇਹ ਸਾਰੀਆਂ ਜਗ੍ਹਾ ਪੂਰੀ ਤਰ੍ਹਾਂ ਦੇ ਨਾਲ, ਮਤਲਬ ਜਿਵੇਂ ਕੋਈ ਵਹਿਸ਼ੀ ਜਾਨਵਰ ਨੇ ਕਿਸੇ ਦਾ ਸ਼ਿਕਾਰ ਕੀਤਾ ਹੁੰਦਾ, ਉਹ ਉਸ ਅਵਸਥਾ 'ਚ ਸੀ। ਤੇ ਈਵਨ ਜਦੋਂ ਪੇਰੈਂਟਸ ਬਾਅਦ ਦੇ ਵਿੱਚ ਗਏ, ਉਹ ਇੱਕ ਬਾਅਦ ਦੀ ਸਟੋਰੀ ਆਪਾਂ ਬਾਅਦ 'ਚ ਉੱਥੇ ਆਵਾਂਗੇ, ਉਹਨਾਂ ਦੇ ਨਾਲ ਇੱਕ ਲੇਡੀ ਜਾਂਦੇ ਆ ਤੇ ਉਹਨਾਂ ਨੇ ਇਹ ਤੱਕ ਬੋਲਿਆ ਕਿ ਜਿਹੜੀ ਉਹਦੀ ਪੈਲਵਿਕ ਬੋਨ ਸੀਗੀਆਂ, ਜਿਵੇਂ ਇਹ ਚੂਲੇ ਦੀਆਂ ਹੱਡੀਆਂ, ਇਹ ਹੱਡੀਆਂ ਵੀ ਟੁੱਟੀਆਂ ਹੋਈਆਂ ਸੀ ਤੇ ਉਹਦੀਆਂ ਲੱਤਾਂ ਬਿਲਕੁਲ ਇਸ ਤਰ੍ਹਾਂ ਦੇ ਨਾਲ ਓਪਨ ਸੀਗੀਆਂ। ਇਹ ਇਸ ਤਰ੍ਹਾਂ ਆਪਣੀਆਂ ਜਿਹੜੀਆਂ ਲੱਤਾਂ ਨੇ, ਜਿਵੇਂ ਆਪਾਂ ਨਾਰਮਲ ਪੁਲਿਸ ਦੇ ਟੌਰਚਰ ਦੀਆਂ ਗੱਲਾਂ ਕਰਦੇ ਹਾਂ ਕਿ ਉਹ ਨਾਰਮਲ ਉਹਨਾਂ ਦਾ ਰੂਟੀਨ ਹੀ ਇਹ ਆ ਟੌਰਚਰ ਕਰਨ ਦੀ ਕਿ ਉਹ ਪੈਲਵਿਕ ਬੋਨ ਨੂੰ ਤੋੜ ਦਿੰਦੇ ਆ ਤੇ ਲੱਤਾਂ ਨੂੰ ਬਿਲਕੁਲ ਫਲੈਟ ਸਿੱਧੀਆਂ ਕਰ ਦਿੰਦੇ ਆ। ਤੇ ਇਹ ਉਹਨਾਂ ਨੇ ਦੱਸਿਆ ਕਿ ਉਹਦੀਆਂ ਲੱਤਾਂ ਇਸ ਤਰ੍ਹਾਂ ਸੀ, ਇੱਕ ਬਿਲਕੁਲ ਬੈੱਡ ਦੇ ਇੱਕ ਪਾਸੇ ਸੀ ਤੇ ਦੂਸਰੀ ਇੱਕ ਪਾਸੇ। ਇਸ ਹਾਲਤ ਦੇ ਵਿੱਚ ਉਹ ਬਾਡੀ ਮਿਲੀ। ਉਸ ਤੋਂ ਬਾਅਦ ਜਦੋਂ ਹੁਣ ਇਹ ਗੱਲ, ਕਿਉਂਕਿ ਉਹਨਾਂ ਨੇ ਉੱਪਰ ਵੀ ਤਾਂ ਕਿਸੇ ਨੂੰ ਦੱਸਣੀ ਆ, ਜਦੋਂ ਹਸਪੀਟਲ ਦੀਆਂ ਹਰ ਅਥਾਰਟੀਜ਼ ਨੂੰ ਇਹ ਗੱਲ ਦੱਸੀ ਜਾਂਦੀ ਆ, ਪ੍ਰਿੰਸੀਪਲ ਤੱਕ ਦੱਸੀ ਜਾਂਦੀ ਹੈ ਜਾਂ ਹੋਰ ਲੋਕਾਂ ਨੂੰ, ਮੈਨੇਜਿੰਗ ਕਮੇਟੀ ਜਿਹੜੀ ਹੁੰਦੀ ਆ ਉਹਨਾਂ ਨੂੰ ਦੱਸੀ ਜਾਂਦੀ ਆ, ਤਾਂ ਆਪਾਂ ਵੈਸੇ ਵੀ ਦੇਖਿਆ ਹਮੇਸ਼ਾ ਹੀ, ਪਤਾ ਨਹੀਂ ਇਸ ਤਰ੍ਹਾਂ ਕਿਉਂ ਹੈਗਾ ਦੁਨੀਆ ਦੇ ਵਿੱਚ, ਉਹਨਾਂ ਨੂੰ ਸਭ ਤੋਂ ਪਹਿਲਾਂ ਆਪਣੀ ਰੈਪੂਟੇਸ਼ਨ ਦੀ, ਆਪਣੇ ਇੰਸਟੀਚਿਊਟ ਦੀ ਰੈਪੂਟੇਸ਼ਨ ਦੀ, ਉਹਦੀ ਪਹਿਲਾਂ ਪੈ ਜਾਂਦੀ ਹੈ। ਤਾਂ ਉਹੀ ਚੀਜ਼ ਇੱਥੇ ਹੁੰਦੀ ਆ। ਹੁਣ ਤੁਸੀਂ ਦੇਖੋ ਹਸਪੀਟਲ ਜਿਹੜੇ 24 ਘੰਟੇ ਹੀ ਕੁਛ ਨਾ ਕੁਛ ਜਿੱਥੇ ਚੱਲੀ ਜਾਣਾ ਵਾ, ਬਹੁਤ ਦੇਰ ਸਵੇਰ ਨੂੰ, ਇਹ ਨਹੀਂ ਕਿ 6 ਵਜੇ ਜਾਂ 7 ਵਜੇ, ਬਹੁਤ ਦੇਰ ਸਵੇਰ ਨੂੰ, ਬਹੁਤ ਦਿਨ ਲੰਘਣ ਤੋਂ ਬਾਅਦ ਉਸ ਬਦਕਿਸਮਤ ਲੜਕੀ ਦੇ ਪੇਰੈਂਟਸ ਨੂੰ ਇੱਕ ਖਬਰ ਦਿੱਤੀ ਜਾਂਦੀ ਆ। ਪਰ ਖਬਰ ਕੀ ਦਿੱਤੀ ਜਾਂਦੀ ਆ? ਉਹਨਾਂ ਨੂੰ ਇਹ ਕਿਹਾ ਜਾਂਦਾ ਕਿ ਤੁਹਾਡੀ ਬੇਟੀ ਨੇ ਆਤਮ ਹੱਤਿਆ ਕਰ ਲਈ, ਉਹਨੇ ਸੁਸਾਈਡ ਕਰ ਲਈ। ਹੁਣ ਜਦੋਂ ਉਹਨਾਂ ਨੂੰ ਇਹ ਪਤਾ ਲੱਗਦਾ ਕਿ ਉਹਨਾਂ ਦੀ 31 ਸਾਲ ਦੀ ਬੇਟੀ ਜਿਹੜੀ ਡਾਕਟਰੀ ਦੀ ਪੜ੍ਹਾਈ ਕਰ ਰਹੀ ਆ, ਤਾਂ ਜਿਹੜਾ ਹੁਣ ਡਾਕਟਰੀ ਦੀ ਪੜ੍ਹਾਈ ਕਰ ਰਿਹਾ ਉਹਨੂੰ ਆਪਾਂ ਕੁਝ ਵੀ ਕਹਿ ਦਈਏ ਇੱਧਰ ਉੱਧਰ ਕੋਈ ਵੀ, ਪਰ ਇੰਨੀ ਗੱਲ ਆਪਾਂ ਨੂੰ ਮੰਨਣੀ ਪਊਗੀ ਕਿ ਹਾਂ ਐਟਲੀਸਟ ਉਹ ਬੰਦਾ ਪੜ੍ਹਨ ਲਿਖਣ ਵਾਲਾ ਜ਼ਰੂਰ ਹੈ, ਉਹਨੂੰ ਪੜ੍ਹਨ ਲਿਖਣ ਦੇ ਵਿੱਚ ਦਾ ਸ਼ੌਕ ਹੈਗਾ ਤੇ ਉਹ ਇੰਟੈਲੀਜੈਂਟ ਬੰਦਾ ਹੈ। ਮਤਲਬ 31 ਸਾਲ ਦੀ ਲੜਕੀ ਆ ਜਿਹੜੀ ਡਾਕਟਰ ਬਣਨਾ ਚਾਹ ਰਹੀ ਆ ਤੇ ਕਦੇ ਪਹਿਲਾਂ ਘਰੇ ਕੋਈ ਗੱਲ ਨਹੀਂ ਇਸ ਤਰ੍ਹਾਂ ਦੀ ਹੋਈ, ਕੋਈ ਮੁੱਦਾ ਨਹੀਂ ਉੱਠਿਆ। ਕਈ ਵਾਰੀ ਹੁੰਦਾ ਕਿ ਰਿਲੇਸ਼ਨ ਹੁੰਦੇ ਆ ਜੋ ਵੀ, ਕੋਈ ਇਹੋ ਜਿਹੀ ਗੱਲ ਹੀ ਨਹੀਂ ਹੋਈ ਤੇ ਉਹਨੇ ਇੱਕਦਮ ਘਰਦਿਆਂ ਨੂੰ ਬਿਨਾਂ ਦੱਸੇ ਆਤਮ ਹੱਤਿਆ ਕੀਤੀ ਹੀ ਕਿਉਂ? ਪਰ ਇੱਕਦਮ ਇਹ ਸ਼ੌਕ ਲੱਗਦਾ ਤੇ ਉਹ ਨਾਲ ਦੇ ਗਵਾਂਢੀਆਂ ਦੇ ਕੋਲ ਜਾਂਦੇ, ਉਹ ਆਂਟੀ ਰੋਂਦੇ ਚੀਕਦੇ ਧਾਹਾਂ ਮਾਰਦੇ, ਤੇ ਉਹਨਾਂ ਨੂੰ ਜਾ ਕੇ ਜਿਹੜੇ ਗਵਾਂਢ ਦੇ ਵਿੱਚ ਇੱਕ ਬਜ਼ੁਰਗ ਆਂਟੀ ਰਹਿੰਦੇ ਆ, ਜਿਨ੍ਹਾਂ ਨੇ ਇਹ ਚੀਜ਼ ਬਾਅਦ ਚੋਂ ਦੱਸੀ ਕਿ ਉਹਦੀ ਪੈਲਵਿਕ ਬੋਨ ਵੀ ਟੁੱਟੀ ਹੋਈ ਸੀ, ਤੇ ਉਹਨਾਂ ਨੂੰ ਜਾ ਕੇ ਜੱਫੀ ਪਾ ਲੈਂਦੇ ਆ ਤੇ ਉੱਚੀ ਉੱਚੀ ਪੰਜਾਬੀ 'ਚ ਕਹਿਣਾ ਕੋ ਕੀਰਨੇ ਪਾਉਣ ਲੱਗ ਜਾਂਦੇ ਆ ਕਿ ਮੇਰੀ ਬੇਟੀ ਨੇ ਆਤਮ ਹੱਤਿਆ ਕਰ ਲਈ, ਮੈਨੂੰ ਹਸਪੀਟਲ ਤੋਂ ਫੋਨ ਆਇਆ। ਪਰ ਉਹ ਲੇਡੀ ਥੋੜ੍ਹੇ ਜਿਹੇ, ਕਿਉਂਕਿ ਉਹਨਾਂ ਦੀ ਮੈਂ ਇੰਟਰਵਿਊਜ਼ ਵੀ ਦੇਖੀਆਂ YouTube ਦੇ ਉੱਪਰ, ਬੜੇ ਠਰੰਮੇ ਵਾਲੇ ਪੜ੍ਹੇ ਲਿਖੇ ਮੈਨੂੰ ਲੱਗੇ, ਤੇ ਉਹਨਾਂ ਨੇ ਵੀ ਇਹੀ ਚੀਜ਼ ਉਦੋਂ ਵੀ ਬੋਲੀ ਕਿ ਮੇਰੇ ਸਮਝ 'ਚ ਹੀ ਨਹੀਂ ਆਈ ਕਿ ਇੱਕ ਲੇਡੀ, ਇੱਕ ਲੜਕੀ ਜਿਹਦੀ ਸਾਰੀ ਜ਼ਿੰਦਗੀ ਉਹਦੇ ਸਾਹਮਣੇ ਪਈ ਆ, ਉਹਦਾ ਕਰੀਅਰ ਸਾਹਮਣੇ ਪਿਆ, ਉਹਨੇ ਆਤਮ ਹੱਤਿਆ ਕਿਉਂ ਕੀਤੀ। ਉਸ ਤੋਂ ਬਾਅਦ ਉਹਨਾਂ ਨੂੰ ਉਹ ਹਸਪੀਟਲ ਜਾਂਦੇ ਆ ਭੱਜੇ ਭੱਜੇ, ਉਹ ਲੇਡੀ ਵੀ ਨਾਲ ਜਾਂਦੇ ਆ, ਉੱਥੇ ਉਹਨਾਂ ਨੂੰ 3 ਘੰਟੇ ਤੱਕ ਖੜਾ ਰੱਖਿਆ ਜਾਂਦਾ। ਹੁਣ ਜੇ ਆਪਾਂ ਨਾਰਮਲ ਬਾਹਰ ਦੇ ਸਮਾਜ ਦੀ ਗੱਲ ਕਰਦੇ ਹਾਂ, ਉੱਥੇ ਹੋਰ ਤਰ੍ਹਾਂ ਨਾਲ ਆਪਾਂ ਟਰੀਟ ਕਰਦੇ ਹਾਂ ਇੱਕ ਦੂਸਰੇ ਨੂੰ।
ਇੱਥੇ ਇੰਡੀਆ ਦੇ ਵਿੱਚ ਸਾਰਾ ਕੁਝ ਹੀ ਆਪਣਾ ਸਿਸਟਮ ਬਿਲਕੁਲ ਹੀ ਡਿਫਰੈਂਟ ਹੈਗਾ। ਬਹੁਤ ਜ਼ਬਰਦਸਤ ਇੱਕ ਫਾਈਨੈਂਸ਼ੀਅਲ ਤੇ ਸੋਸ਼ਲ ਕਲਾਸ ਆ, ਲੈਡਰ, ਆਪਾਂ ਸਾਰੇ ਉਹਨਾਂ ਚੀਜ਼ਾਂ ਨੂੰ ਐਕਸਪੀਰੀਅੰਸ ਕਰਦੇ ਹਾਂ। ਜਦੋਂ ਆਪਾਂ ਮਤਲਬ ਬਾਹਰ ਦੀਆਂ ਕਦੇ ਡਾਕੂਮੈਂਟਰੀਜ਼ ਦੇਖਦੇ ਹਾਂ, ਆਪਾਂ ਦੇਖਦੇ ਹਾਂ ਕਿ ਬਹੁਤ ਭਾਵੇਂ ਉੱਚਾ ਅਧਿਕਾਰੀ ਆ, ਉੱਥੇ ਹਰੇਕ ਬੰਦੇ ਦੀ ਰਿਸਪੈਕਟ ਆ, ਹਰੇਕ ਬੰਦਾ ਨੂੰ ਉੱਥੇ ਬੜੀ ਰਿਸਪੈਕਟ ਮਿਲਦੀ ਆ। ਗੋਰਿਆਂ ਦੀ ਦੁਨੀਆ 'ਚ ਆਪਣੇ ਚੀਜ਼ ਨਹੀਂ ਹੈਗੀ। ਹਾਂ, ਮੈਂ ਇਹੋ ਜਿਹੀਆਂ ਗੱਲਾਂ ਥੋੜ੍ਹੀਆਂ ਬੋਲ ਦਿੰਦਾ, ਕਈ ਦੋਸਤ ਮੇਰੇ ਕਹਿ ਦਿੰਦੇ ਆ ਕਿ ਸਾਈਡ ਦੀਆਂ ਗੱਲਾਂ ਹੁੰਦੀਆਂ ਨੇ, ਪਰ ਇਸੇ ਤਰ੍ਹਾਂ ਹੀ ਹੈਗਾ। ਹੁਣ ਉਹਨਾਂ ਨੂੰ 3 ਘੰਟੇ ਉੱਥੇ ਖੜ੍ਹਾ ਰੱਖਿਆ ਜਾਂਦਾ, ਉਹਨਾਂ ਨੂੰ ਨਾ ਕੋਈ ਬੈਠਣ ਲਈ ਕਹਿ ਰਿਹਾ, ਨਾ ਉਹਨਾਂ ਨੂੰ ਉਹਨਾਂ ਦੀ ਬੇਟੀ ਦਾ ਚਿਹਰਾ ਦਿਖਾਇਆ ਜਾਂਦਾ। ਇੱਥੇ ਜੋ ਮੈਨੂੰ ਪਰਸਨਲੀ ਲੱਗਦਾ ਉਹ ਇਹ ਹੈਗਾ ਥੋੜ੍ਹਾ ਕਿ ਉਹਨਾਂ ਦੀ ਬੇਟੀ ਦੀ ਹਾਲਤ ਇੰਨੀ ਕੁ ਬੁਰੀ ਹੋਊਗੀ ਕਿ ਥੋੜ੍ਹਾ ਬਹੁਤ ਉਹਨੂੰ ਉਹ ਕਵਰ ਅਪ ਕਰਨ ਦੀ ਕੋਸ਼ਿਸ਼ ਕਰ ਰਹੇ ਹੋਣਗੇ। ਦੂਸਰੀ ਚੀਜ਼, ਕਿਉਂਕਿ ਉਹਨਾਂ ਨੇ ਇਹ ਚੀਜ਼ ਨੂੰ, ਇਸ ਪੂਰੇ ਕੇਸ ਨੂੰ ਮਤਲਬ ਇੱਕ ਖੁਰਦ-ਬੁਰਦ ਕਰਨ ਲਈ ਜਾਂ ਬਸ ਵੱਟੇ ਖਾਤੇ ਪਾਉਣ ਦੇ ਲਈ, ਕਿਉਂਕਿ ਉਹਨੂੰ ਪਹਿਲਾਂ ਹੀ ਆਤਮ ਹੱਤਿਆ ਬੋਲ ਚੁੱਕੇ ਆ, ਤਾਂ ਉਸ ਤਰ੍ਹਾਂ ਕਰਨ ਦੀਆਂ ਕੋਸ਼ਿਸ਼ਾਂ ਉੱਧਰ ਜਾਰੀ ਹੋਣਗੀਆਂ। ਫਾਈਨਲੀ ਜਦੋਂ 3 ਘੰਟੇ ਵੇਟ ਕਰਨ ਤੋਂ ਬਾਅਦ ਉਹਨਾਂ ਦੇ ਪਿਤਾ ਨੂੰ ਅਲਾਓ ਕੀਤਾ ਜਾਂਦਾ ਆਪਣੀ ਬੇਟੀ ਦਾ ਚਿਹਰਾ ਦੇਖਣ ਲਈ, ਤਾਂ ਉਹ ਆਂਟੀ ਬੋਲਦੇ ਆ ਕਿ ਉਹ ਫੋਟੋ ਖਿੱਚ ਕੇ ਲਿਆਏ ਉਹਦੀ ਤੇ ਮੈਨੂੰ ਉਹਦਾ ਚਿਹਰਾ ਦਿਖਾਇਆ। ਮੈਨੂੰ ਕਹਿੰਦੇ ਆ ਦੇਖੋ ਆ ਮੇਰੀ ਬੇਟੀ ਆ। ਉਹਦੀ ਅੱਖਾਂ ਦੇ ਵਿੱਚੋਂ ਖੂਨ ਸੀਗਾ, ਚਿਹਰਾ ਮਤਲਬ ਬਿਲਕੁਲ ਪਛਾਣਿਆ ਨਹੀਂ ਜਾ ਰਿਹਾ ਸੀ ਤੇ ਉਹਦੀ ਹਾਲਤ ਵੀ ਬਹੁਤ ਬੁਰੀ ਸੀ। ਇਸ ਤੋਂ ਬਾਅਦ ਕੀ ਹੁੰਦਾ, ਡਾਕਟਰਸ, ਪੁਲਿਸ ਵਾਲੇ ਜਿਨ੍ਹਾਂ ਦਾ ਅਸਲ ਦੇ ਵਿੱਚ ਕੰਮ ਕੋਈ ਹੋਰ ਸੀ ਪਰ ਕੰਮ ਇਸ ਤਰ੍ਹਾਂ ਦੀ ਕਰਦੇ, ਉਹਨਾਂ ਨੂੰ ਇਹ ਕਹਿੰਦੇ ਆ ਕਿ ਤੁਸੀਂ ਇਸ ਕੇਸ ਨੂੰ ਕੁਝ ਕੰਪਰੋਮਾਈਜ਼ ਕਰ ਲੈਂਦੇ ਆ, ਕੁਝ ਇਹ ਕਰ ਲੈਂਦੇ, ਜਿਵੇਂ ਇੱਦਾਂ ਨਾਰਮਲ ਚੀਜ਼ਾਂ ਹੁੰਦੀਆਂ ਨੇ। ਪਰ ਓਨੇ ਟਾਈਮ ਦੇ ਵਿੱਚ ਹੌਲੀ ਹੌਲੀ ਚੀਜ਼ਾਂ ਉੱਧਰੋਂ ਅੱਗੇ ਵੱਧਦੀਆਂ ਨੇ, ਕਿਉਂਕਿ ਪੋਸਟਮਾਰਟਮ ਦੀ ਰਿਪੋਰਟ ਆਉਣੀ ਹੈਗੀ ਆ। ਜਿਹੜੀ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਆ ਉਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਕਿ ਪਹਿਲਾਂ ਪੁਲਿਸ ਦੀ ਥਿਊਰੀ ਆ ਜਾਂ ਪਹਿਲਾਂ ਉੱਥੋਂ ਦੇ ਸੀਨੀਅਰ ਮੈਡੀਕਲ ਜਿਹੜੇ ਅਥਾਰਟੀਜ਼ ਨੇ ਉਹਨਾਂ ਦੀ ਥਿਊਰੀਜ਼ ਨੂੰ ਬਿਲਕੁਲ ਨਕਾਰ ਦੇਣ। ਉਹਦੇ ਵਿੱਚ ਸਭ ਤੋਂ ਪਹਿਲੀ ਚੀਜ਼ ਜਿਹੜੀ ਸਾਬਤ ਹੋ ਗਈ ਉਹ ਸੀਗੀ ਕਿ ਇਸ ਲੜਕੀ ਦੇ ਨਾਲ ਰੇਪ ਹੋਇਆ, ਤਾਂ ਜਿਹੜੀ ਸੁਸਾਈਡ ਵਾਲੀ ਥਿਊਰੀ ਸੀ ਉਹ ਬਿਲਕੁਲ ਖਤਮ ਹੋ ਚੁੱਕੀ ਉੱਥੇ ਰੇਪ ਤੋਂ ਬਾਅਦ। ਹੁਣ ਇੱਥੇ ਮੈਂ ਇੱਕ ਚੀਜ਼ ਹੋਰ ਥੋੜ੍ਹੀ ਦੱਸਣੀ ਚਾਹੂੰਗਾ। ਕੁਝ ਲੋਕ ਹੁੰਦੇ ਆ ਜਿਹੜੇ ਹਾਂ ਰੇਪ ਕਰਦੇ ਆ, ਉਹ ਬਹੁਤ ਹੀ ਬੁਰੀ ਚੀਜ਼ ਆ। ਕੁਝ ਲੋਕ ਉਸ ਤੋਂ ਵੀ ਅਗਲੇ ਦਰਜੇ ਦੇ ਦਰਿੰਦੇ ਹੁੰਦੇ ਆ, ਉਹਨਾਂ ਨੂੰ ਸਿਰਫ ਰੇਪ ਜਾਂ ਜਿਵੇਂ ਆਪਾਂ ਸੈਕਸ਼ੂਅਲ ਚੀਜ਼ਾਂ ਕਹਿੰਦੇ ਆ, ਉਹਨਾਂ ਨੂੰ ਉਹਨਾਂ 'ਚ ਤੋਂ ਜ਼ਿਆਦਾ ਵੱਧ ਕੇ ਕੋਈ ਚੀਜ਼ ਚਾਹੀਦੀ ਹੁੰਦੀ ਆ, ਉਹਨੂੰ ਕਹਿੰਦੇ ਆ ਸੈਕਸ਼ੂਅਲ ਵਾਇਲੈਂਸ। ਮਤਲਬ ਉਹਨਾਂ ਨੂੰ ਉਹ ਚੀਜ਼ਾਂ ਦੇ ਵਿੱਚ ਜਦੋਂ ਥੋੜ੍ਹਾ ਦਰਦ ਹੋਵੇ, ਖੂਨ ਨਿਕਲਦਾ ਹੋਵੇ, ਵਹਿਸ਼ੀਪੁਣਾ ਹੋਵੇ, ਉਹਨਾਂ ਲੋਕਾਂ ਨੂੰ ਉਹ ਚੀਜ਼ਾਂ ਪਸੰਦ ਆ। ਇੱਕ ਸਿੰਪਲ ਹੋ ਗਿਆ ਕਿ ਤੁਸੀਂ ਕੋਈ ਇਹੋ ਜਿਹਾ ਕ੍ਰਿਮੀਨਲ ਹੈਗਾ ਜਿਹਨੇ ਇੱਕ ਲੜਕੀ ਨੂੰ ਫੜਿਆ ਤੇ ਉਹਦੇ ਨਾਲ ਰੇਪ ਕੀਤਾ, ਉਹ ਇੱਕ ਹੋਰ ਚੀਜ਼ ਆ। ਮੈਂ ਉਹਨੂੰ ਜਸਟੀਫਾਈ ਨਹੀਂ ਕਰ ਰਿਹਾ, ਮੇਰੇ ਵੱਲੋਂ ਉਹਨਾਂ ਸਾਰੇ ਲੋਕਾਂ ਨੂੰ ਫਾਂਸੀ ਦੇ ਦਿਓ ਤੇ ਹੋਣੀ ਵੀ ਚਾਹੀਦੀ ਆ, ਪਰ ਮੈਂ ਦੱਸਦਾ ਕਿ ਉਹਨਾਂ ਤੋਂ ਵੀ ਇੱਕ ਅਲੱਗ ਦਰਜੇ ਦੇ ਵਹਿਸ਼ੀ ਹੁੰਦੇ ਆ। ਇਹ ਜੋ ਕੇਸ ਸੀਗਾ ਇਹ ਉਸ ਤੋਂ ਅਲੱਗ ਅਗਲੇ ਦਰਜੇ ਦਾ ਵਹਿਸ਼ੀਪੁਣਾ ਸੀ ਜਿਹੜਾ ਨਿਰਭਯਾ ਨਾਲ ਹੋਇਆ, ਜਿਹਦੇ ਵਿੱਚ ਸਰੀਰ ਨੂੰ ਪੂਰਾ ਚੂੰਡਿਆ ਜਾਂਦਾ, ਜਿਹਦੇ ਵਿੱਚ ਤੁਹਾਡਾ ਵਿਕਟਮ ਹੈਗਾ ਉਹਨੂੰ ਬਹੁਤ ਜ਼ਿਆਦਾ ਪੇਨ ਹੁੰਦੀ ਆ, ਬਹੁਤ ਜ਼ਿਆਦਾ ਖੂਨ ਖਰਾਬਾ ਹੁੰਦਾ। ਤੇ ਜਿਹੜਾ ਉਹਦਾ ਵਜਾਈਨਾ ਸੀ, ਉਹਨੂੰ ਕਹਿੰਦੇ ਕਿ ਇੰਨੀ ਬੁਰੀ ਤਰ੍ਹਾਂ ਨਾਲ ਪੈਨੀਟ੍ਰੇਟ ਕੀਤਾ ਗਿਆ ਸੀਗਾ, ਬਹੁਤ ਜ਼ਿਆਦਾ। ਜਿਵੇਂ ਮੈਂ ਤੁਹਾਨੂੰ ਪਿਛਲੇ ਇੱਕ ਕੇਸ ਦੇ ਵਿੱਚ ਦੱਸਿਆ ਸੀਗਾ, ਜਿਹੜੀ ਉਹ ਲੜਕੀ ਸੀਗੀ ਪਾਮੇਲਾ, ਕਿ ਇੱਕ ਦੋ ਧਾਰੀ ਚਾਕੂ ਦੇ ਨਾਲ ਉਹਦੇ ਵਜਾਈਨਾ ਨੂੰ ਪੈਨੀਟ੍ਰੇਟ ਕੀਤਾ ਗਿਆ ਸੀ, ਉਹ ਸਭ ਕੁਝ ਇੱਥੇ ਹੋਇਆ। ਉਸ ਤੋਂ ਬਾਅਦ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਅਗਲੀ ਚੀਜ਼ ਕੀ ਕਹੀ ਗਈ ਕਿ ਇਸ ਲੜਕੀ ਦੇ ਸਿਰ ਨੂੰ ਇੰਨੀ ਕੁ ਜ਼ੋਰ ਦੀ ਫੋਰਸ ਦੇ ਨਾਲ ਕੰਧ ਦੇ ਵਿੱਚ ਮਾਰਿਆ ਗਿਆ ਕਿ ਬਹੁਤ ਜ਼ਿਆਦਾ। ਅਗਲੀ ਚੀਜ਼ ਪੋਸਟਮਾਰਟਮ 'ਚ ਜੋ ਆਉਂਦੀ ਹੈ, ਕਿਉਂਕਿ ਉਹ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ, ਵਿਕਟਮ ਦੇ ਅਖੀਰਲੀਆਂ ਮੂਵਮੈਂਟਸ ਕਿਵੇਂ ਦੀਆਂ ਰਹੀਆਂ ਹੋਣਗੀਆਂ, ਉਹਦੀ ਜ਼ਿੰਦਗੀ ਦੇ ਅਖੀਰਲੇ ਪਲ ਕਿਵੇਂ ਦੇ ਰਹੇ ਹੋਣਗੇ, ਇਹ ਪੋਸਟਮਾਰਟਮ ਵਾਲੇ ਡਾਕਟਰ ਬਹੁਤ ਐਕਸਪਰਟ ਹੁੰਦੇ ਆ, ਬਹੁਤ ਪੜ੍ਹੇ ਲਿਖੇ ਆ, ਉਹ ਸਭ ਕੁਝ ਕਰ ਦਿੰਦੇ ਆ। ਉਹਨਾਂ ਨੇ ਅਗਲੀ ਚੀਜ਼ ਆਪਣੇ ਉਹਨਾਂ ਜ਼ਖਮਾਂ ਤੋਂ, ਜਿਹੜੇ ਜ਼ਖਮ ਉਹਨਾਂ ਨੇ ਬਾਡੀ ਦੇ ਉੱਪਰ ਦੇਖੇ, ਉਹ ਤੋਂ ਸਾਰਾ ਸੀਨ ਕ੍ਰੀਏਟ ਕਰਤਾ। ਉਹ ਇਹ ਬੋਲੇ ਕਿ ਇਹ ਲੜਕੀ ਬਹੁਤ ਬਹਾਦਰੀ ਨਾਲ ਲੜੀ, ਬਹੁਤ ਜ਼ਿਆਦਾ, ਇਸੇ ਕਰਕੇ ਇੰਨਾ ਜ਼ਿਆਦਾ ਇਹਦੇ ਨਾਲ ਸਭ ਕੁਝ ਹੋਇਆ। ਤੇ ਉਹ ਜਿਹੜਾ ਵਹਿਸ਼ੀ ਬੰਦਾ ਸੀ, ਉਹਨੇ ਉਹਦੇ ਫੇਸ ਨੂੰ, ਕਿਉਂਕਿ ਉਹਨੂੰ ਇੰਨਾ ਗੁੱਸਾ ਆਇਆ, ਕੰਧ ਦੇ ਨਾਲ ਪੂਰੀ ਚੰਗੀ ਤਰ੍ਹਾਂ ਦੇ ਨਾਲ ਰਗੜਿਆ ਬਹੁਤ ਵਾਰ। ਇਸੇ ਕਰਕੇ ਉਹਦਾ ਪੂਰਾ ਮੂੰਹ ਬਿਲਕੁਲ ਉੱਤੋਂ ਜਿਹੜੀ ਸਕਿਨ ਸੀਗੀ ਉਹ ਪੀਲ ਆਫ ਹੋ ਗਈ। ਸਕਿਨ ਉੱਥੋਂ ਰਗੜਨ ਦੇ ਨਾਲ ਆਪਾਂ ਨੂੰ ਪਤਾ, ਜਿਵੇਂ ਆਪਾਂ ਹਸਪੀਟਲ ਜਾਂ ਕਾਲਜਸ ਜਾਂ ਕਲਾਸਾਂ ਦੇਖਦੇ ਹਾਂ, ਉੱਥੇ ਬਹੁਤ ਸਾਰੇ ਸ਼ੀਸ਼ੇ ਲੱਗੇ ਹੁੰਦੇ ਆ, ਬਾਰੀਆਂ ਹੁੰਦੀਆਂ, ਪੁਰਾਣੇ ਤਰ੍ਹਾਂ ਦੀਆਂ ਆਪਣੀਆਂ ਬਾਰੀਆਂ। ਜਦੋਂ ਉਹਨੇ ਉਹਨਾਂ ਚੀਜ਼ਾਂ ਨੂੰ ਰਗੜਿਆ ਤਾਂ ਉਹਨਾਂ ਦੇ ਵਿੱਚੋਂ ਕੋਈ ਨਾ ਕੋਈ ਬਾਰੀ ਕਿਤੇ ਨਾ ਕਿਤੋਂ ਕੋਈ ਕੱਚ ਟੁੱਟਿਆ ਹੋਊ, ਕਿਉਂਕਿ ਪਹਿਲਾਂ ਆਤਮ ਹੱਤਿਆ ਦੀ ਥਿਊਰੀ ਵਿੱਚ ਉਹਨਾਂ ਨੇ ਬੋਲਿਆ ਸੀਗਾ ਕਿ ਉਹਦੀਆਂ ਐਨਕਾਂ ਦਾ ਕੱਚ ਟੁੱਟ ਗਿਆ ਤੇ ਉਹੀ ਉਹਦੀ ਅੱਖ 'ਚ ਵੱਜੀਆਂ। ਐਨਕਾਂ ਦੇ ਕੱਚ ਦੇ ਨਾਲ, ਕਿਉਂਕਿ ਪਹਿਲੀ ਗੱਲ ਇੰਨਾ ਹਾਰਡ ਗਲਾਸ ਹੁੰਦਾ ਨਹੀਂ, ਜਿਹੜਾ ਐਨਕਾਂ ਵਾਲਾ ਆਪਣਾ ਗਲਾਸ ਹੁੰਦਾ, ਇਹ ਓਨਾ ਹਾਰਡ ਨਹੀਂ ਹੁੰਦਾ ਕਿ ਟੁੱਟ ਕੇ ਆਪਾਂ ਨੂੰ ਕੋਈ ਇਹੋ ਜਿਹੇ ਜ਼ਖਮ ਕਰ ਦੇ ਕਿ ਅੱਖਾਂ ਦੇ ਵਿੱਚੋਂ ਖੂਨ ਦੀਆਂ ਧਾਰਾਂ ਵਹਿਣ ਲੱਗ ਜਾਣ। ਪੋਸਟਮਾਰਟਮ ਵਾਲੇ ਡਾਕਟਰਸ ਨੇ ਇਹ ਥਿਉਰੀ ਦਿੱਤੀ ਕਿ ਉਹ ਕੱਚ ਟੁੱਟਿਆ ਤੇ ਉਹ ਬੰਦਾ ਇੰਨਾ ਬਰੂਟਲ ਸੀ ਕਿ ਉਹਨੇ ਉਸ ਕੱਚ ਦੇ ਨਾਲ ਉਹਦੀਆਂ ਅੱਖਾਂ ਦੇ ਉੱਪਰ ਵੀ ਪ੍ਰੋਪਰ ਹਮਲਾ ਕੀਤਾ। ਅਗਲਾ ਚੀਜ਼ ਉਹਦੀ ਡੈਥ ਦਾ ਕਾਜ਼। ਉਹਦੀ ਡੈਥ ਦਾ ਕਾਜ਼ ਹੈ ਜਿਹੜੀ ਉਹਦੀ ਐਡਮਸ ਐਪਲ ਆ, ਉਹਨੂੰ ਤੋੜ ਦਿੱਤਾ ਗਿਆ। ਉਸ ਤੋਂ ਅਗਲੇ ਜ਼ਖਮ ਬਹੁਤ ਜ਼ਿਆਦਾ ਨੇ, ਇਹ ਡਿਟੇਲ ਬਹੁਤ ਜ਼ਿਆਦਾ ਭਿਅੰਕਰ ਹੈ ਇਸ ਤੋਂ। ਹੁਣ ਜਦੋਂ ਇਹ ਚੀਜ਼ ਹੁੰਦੀ ਆ ਤਾਂ ਹੁਣ ਜਿਹੜੀ ਪੁਲਿਸ ਆ ਤੇ ਅਧਿਕਾਰੀ ਆ, ਉਹ ਬਿਲਕੁਲ ਬੈਕ ਫੁੱਟ ਤੇ ਚਲੇ ਜਾਂਦੇ ਆ, ਜੋ ਕਿ ਹਮੇਸ਼ਾ ਹੀ ਹਰ ਕੇਸ ਦੇ ਵਿੱਚ ਜਾਂਦੇ ਆ। ਪਤਾ ਨਹੀਂ ਕੀ ਮਤਲਬ ਇਹ ਸਭ ਕੁਝ ਇਹਨਾਂ ਦਾ ਸਿਸਟਮ ਹੈਗਾ। ਤਾਂ ਹੁਣ ਉਹਨਾਂ ਨੂੰ ਤਫਤੀਸ਼ ਕਰਨੀ ਪੈਣੀ ਆ ਬੱਧੇ ਰੁੱਧੇ ਢੰਗ ਦੇ ਨਾਲ। ਡਾਕਟਰਸ ਜਦੋਂ ਹੀ ਇਹ ਪਤਾ ਲੱਗਦਾ, ਪੂਰੇ ਕਲਕੱਤੇ ਦੇ ਡਾਕਟਰ, ਕਿਉਂਕਿ ਡਾਕਟਰਸ ਦੀ ਯੂਨੀਅਨ ਕਿਸੇ ਦੀ ਵੀ ਹੋਵੇ, ਜਦੋਂ ਇੰਨੇ ਲੋਕ ਪ੍ਰੋਟੈਸਟ ਕਰਨਾ ਸਟਾਰਟ ਕਰ ਦਿੰਦੇ ਆ, ਗਵਰਨਮੈਂਟ ਨੂੰ ਝੁਕਣਾ ਪੈਂਦਾ। ਕੋਈ ਵੀ ਗਵਰਨਮੈਂਟ ਹੈਗੀ ਆ ਡੈਮੋਕ੍ਰੈਟਿਕ ਕੰਟਰੀਜ਼ ਦੀ, ਉਹ ਸਿਰਫ ਇੱਕ ਚੀਜ਼ ਤੋਂ ਡਰਦੀ ਹੈ, ਲੋਕਾਂ ਦੇ ਇਕੱਠ ਤੋਂ, ਹੋਰ ਕਿਸੇ ਚੀਜ਼ ਤੋਂ ਨਹੀਂ ਡਰਦੇ। ਤੇ ਹੁਣ ਇੱਥੇ ਯੂਨੀਅਨ ਹੈਗੀ ਆ ਡਾਕਟਰਸ ਦੀ, ਉਹ ਉਸੇ ਟਾਈਮ ਪੂਰੇ ਕਲਕੱਤੇ ਦੇ ਵਿੱਚ ਕੰਮ ਬੰਦ ਕਰ ਦਿੰਦੇ ਆ, ਸਾਰੇ ਡਾਕਟਰ ਸੜਕਾਂ ਦੇ ਉੱਪਰ ਆ ਜਾਂਦੇ ਆ। ਤਾਂ ਹੁਣ ਪੁਲਿਸ ਨੂੰ ਇਹ ਕੰਮ ਕਰਨਾ ਹੀ ਪਊਗਾ। ਤਾਂ ਹੁਣ ਕੀ ਕੀਤਾ ਜਾਂਦਾ? ਸੀਸੀਟੀਵੀ ਫੁਟੇਜਸ ਖੰਗਾਲੀਆਂ ਜਾਂਦੀਆਂ ਨੇ। ਉਸ ਹਾਲ ਦੇ ਵਿੱਚ ਕੋਈ ਸੀਸੀਟੀਵੀ ਕੈਮਰਾ ਨਹੀਂ, ਪਰ ਉਹਦੇ ਬਾਹਰ ਜਿਹੜੀ ਉਹ ਕੋਰੀਡੋਰ ਹੈਗਾ ਵਾ, ਬਹੁਤ ਵੱਡੀ ਗੈਲਰੀ ਆ, ਅੱਡ ਅੱਡ ਜਗ੍ਹਾ ਵਾ, ਉਹ ਕਾਲਜ ਦੀ ਐਂਟਰੈਂਸ ਗੇਟ ਹੈਗਾ, ਸਭ ਕਿਤੇ ਸੀਸੀਟੀਵੀ ਫੁਟੇਜਸ ਹੈਗੀਆਂ ਨੇ। ਤਾਂ ਜਦੋਂ ਸੀਸੀਟੀਵੀ ਫੁਟੇਜਸ ਦੇਖੀਆਂ ਜਾਂਦੀਆਂ ਤਾਂ ਹੁਣ ਉਹ ਇੱਕ ਕਾਲਜ ਵੀ ਹੈ ਤੇ ਇੱਕ ਹਸਪੀਟਲ ਆ। ਸਭ ਤੋਂ ਵੱਡੀ ਗੱਲ, ਹਸਪੀਟਲਸ ਦੇ ਵਿੱਚ 24 ਘੰਟੇ ਭਾਵੇਂ ਰਾਤ ਆ, ਕੋਈ ਨਾ ਕੋਈ ਲੋਕ ਆਉਂਦੇ ਜਾਂਦੇ ਰਹਿਣਗੇ ਹਮੇਸ਼ਾ। ਹੁਣ ਉਹ ਦੇਖਦੇ ਆ, ਉਹ ਬਹੁਤ ਸਾਰੇ ਲੋਕਾਂ ਨੂੰ ਦੇਖਦੇ ਆ, ਉਹਨਾਂ ਦੇ ਨੋਟ ਕਰਦੇ ਇਹ ਕਿਹੜੇ ਕਿਹੜੇ ਲੋਕ ਨੇ। ਉਹਨਾਂ ਸਾਰੇ ਲੋਕਾਂ ਦੇ ਵਿੱਚ ਇੱਕ ਬੰਦੇ ਦੀ ਐਂਟਰੀ ਹੁੰਦੀ ਆ, ਉਹ ਸਾਰਿਆਂ ਨੂੰ ਮਤਲਬ ਲਿਖ ਲੈਂਦੇ ਆ ਕਿ ਇਹ ਫਲਾਣਾ ਫਲਾਣਾ ਬੰਦਾ, ਕਿ ਕਿੰਨੇ ਕਿੰਨੇ ਲੋਕ ਗਏ ਆ। ਕੁਛ ਦੀ ਤਾਂ ਪਹਿਚਾਣ ਹੁੰਦੀ ਆ ਕਿਉਂਕਿ ਡਾਕਟਰ ਉੱਥੋਂ ਦੇ ਹਸਪੀਟਲ ਦੀ ਕਰਮੀ ਹੁੰਦੇ ਆ, ਕੋਈ ਡਾਕਟਰ ਆ, ਕੋਈ ਸਿਕਿਉਰਿਟੀ ਗਾਰਡ ਆ, ਕੋਈ ਕੰਟੀਨ ਵਾਲਾ ਹੋਊਗਾ, ਇਸ ਤਰ੍ਹਾਂ। ਉਹਨਾਂ ਦੇ ਵਿੱਚ ਹੀ ਇੱਕ ਬੰਦਾ 4 ਵਜੇ, ਪੂਰੇ 4 ਵਜੇ ਅੰਦਰ ਹਸਪੀਟਲ ਦੇ ਵਿੱਚ ਐਂਟਰ ਕਰਦਾ ਤੇ ਉਹਨੇ ਗਲ ਦੇ ਵਿੱਚ ਇੱਕ ਹੈੱਡਫੋਨਸ ਰੱਖੇ ਹੋਏ ਆ ਬਲੂਟੁੱਥ ਵਾਲੇ। ਬਹੁਤ ਸਾਰੇ ਲੋਕਾਂ ਦੇ ਵਿੱਚ ਇਹ ਇੱਕ ਇਨਸਾਨ ਹੈ। ਫੁਟੇਜਸ ਦੇਖੀਆਂ ਜਾ ਰਹੀਆਂ ਨੇ ਅੱਗੇ ਦੀ ਅੱਗੇ। ਉਸ ਤੋਂ ਬਾਅਦ ਕੀ ਹੁੰਦਾ, ਉਹ ਬੰਦਾ ਜਦੋਂ ਉਸ ਤੋਂ ਪੂਰੇ 40 ਮਿੰਟ ਬਾਅਦ 4:40 ਤੇ ਹਸਪੀਟਲ ਦੇ ਵਿੱਚੋਂ ਬਾਹਰ ਨਿਕਲਦਾ। ਇਸ ਵਾਰ ਇੱਕ ਦਿਲਚਸਪ ਚੀਜ਼ ਕੀ ਹੈਗੀ ਆ ਕਿ ਜਿਹੜੇ ਉਹਨੇ ਉਹਦੇ ਗਲ ਦੇ ਵਿੱਚ ਉਹ ਹੈੱਡਫੋਨ ਸੀਗੇ, ਉਹ ਮਿਸਿੰਗ ਨੇ, ਇਸ ਵਾਰ ਉਹ ਹੈ ਨਹੀਂਗੇ। ਪੁਲਿਸ ਵਾਲੇ ਕੀ, ਹਾਲੇ ਤੱਕ ਉਹਨਾਂ ਨੂੰ ਇੰਨਾ ਨਹੀਂ ਪਤਾ ਕਿਉਂਕਿ ਬਹੁਤ ਸਾਰੇ ਲੋਕ ਅੰਦਰ ਜਾ ਰਹੇ ਆ, ਬਹੁਤ ਸਾਰੇ ਲੋਕ ਬਾਹਰ ਆ ਰਹੇ ਆ। ਤਾਂ ਪੁਲਿਸ ਵਾਲੇ ਕੀ ਕਰਦੇ ਆ, ਇਹਨਾਂ ਸਾਰੇ ਲੋਕਾਂ ਦੀ ਲਿਸਟ ਬਣਾਉਂਦੇ, ਹਸਪੀਟਲ ਦੇ ਸਟਾਫ ਨੂੰ ਆਪਣੇ ਕੋਲ ਬਿਠਾਉਂਦੇ, ਕਿਉਂਕਿ ਬਹੁਤ ਸਾਰਿਆਂ ਨੂੰ ਤਾਂ ਉਹੀ ਪਛਾਣ ਲੈਣਗੇ ਕਿ ਫਲਾਣੇ ਫਲਾਣੇ ਬੰਦੇ ਆ, ਜਾਂ ਹੋ ਸਕਦਾ ਜਿਵੇਂ ਬਹੁਤ ਸਾਰੇ ਲੋਕਾਂ ਦੇ ਮਰੀਜ਼ ਉੱਥੇ ਹੁੰਦੇ ਆ ਤਾਂ ਨਰਸਸ ਨੂੰ ਕੰਮ ਕਰਦੀ ਨੂੰ ਉਹ ਵੀ ਪਤਾ ਹੁੰਦਾ ਕਿ ਹਾਂ ਫਲਾਣੇ ਮਰੀਜ਼ ਦੇ ਨਾਲ ਇਹ ਬੰਦਾ ਹੈਗਾ ਵਾ। ਤਾਂ ਉਹਨਾਂ ਸਾਰੇ ਲੋਕਾਂ ਦੀ ਇੱਕ ਲਿਸਟ ਬਣਾਈ ਜਾਂਦੀ। ਉਸ ਲਿਸਟ ਤੋਂ ਬਾਅਦ ਉਹਨਾਂ ਸਾਰੇ ਲੋਕਾਂ ਨੂੰ ਥਾਣੇ ਬੁਲਾਇਆ ਜਾਂਦਾ। ਉਹ ਸਾਰੇ ਲੋਕ ਆਉਂਦੇ ਵੀ ਪੁੱਛਤਾਛ, ਉਹਨਾਂ ਸਾਰੇ ਲੋਕਾਂ ਦੇ ਫੋਨਸ ਉੱਥੇ ਰਖਵਾਏ ਜਾਂਦੇ ਆ। ਉਸ ਤੋਂ ਬਾਅਦ ਕਿਉਂਕਿ ਉਹਨਾਂ ਨੇ ਦੇਖਿਆ ਕਿ ਉਸ ਜਗ੍ਹਾ ਦੇ ਉੱਪਰ ਇੱਕ ਹੈੱਡਫੋਨ ਦਾ ਸੈੱਟ ਜਿਹੜਾ ਵਾ ਉਹ ਮਿਲਿਆ ਉਸ ਕਮਰੇ ਦੇ ਵਿੱਚੋਂ। ਹੁਣ ਉਹਨਾਂ ਨੂੰ ਪਤਾ ਕਿ ਇਹ ਹੈੱਡਫੋਨ ਦਾ ਸੈੱਟ, ਮਤਲਬ ਕਾਮਨ ਸੈਂਸ ਹੀ ਹੋ ਗਈ ਇੱਕ ਤਰ੍ਹਾਂ ਨਾਲ ਕਿ ਜਿਹੜੇ ਵੀ ਬੰਦੇ ਨੇ ਇਹ ਚੀਜ਼ਾਂ ਕੀਤੀਆਂ ਹੋਣਗੀਆਂ, ਇਹ ਹੈੱਡਫੋਨ ਉਹਦੇ ਆ। ਹੁਣ ਇੱਥੇ ਗੱਲ ਤਾਂ ਇਹ ਵੀ ਹੈਗੀ ਆ ਕਿ ਇੱਕ ਬੰਦਾ ਅੰਦਰ ਗਿਆ, ਹੈੱਡਫੋਨ ਸੀਗੇ, ਬਾਹਰ ਆਇਆ ਤਾਂ ਹੈ ਨਹੀਂ, ਪਰ ਫਿਰ ਵੀ ਉਹ ਇੱਕ ਬਹੁਤ ਛੋਟਾ ਸਬੂਤ ਆ, ਉਹਨੂੰ ਅਦਾਲਤ ਦੇ ਵਿੱਚ ਇੱਕ ਕਮਜ਼ੋਰ ਸਬੂਤ ਮੰਨਿਆ ਜਾਊਗਾ ਜੇ ਤੁਸੀਂ ਸਿਰਫ ਇੰਨਾ ਕਹਿ ਦੋਗੇ। ਉਸ ਤੋਂ ਵੀ ਬੈਟਰ ਆ ਉਹਨੂੰ ਪੁਖਤਾ ਕਰ ਲਿਆ ਜਾਵੇ। ਤਾਂ ਪੁਖਤਾ ਹੋਰ ਕਰਨ ਲਈ ਹੁਣ ਪੁਲਿਸ ਕੀ ਕਰਦੀ ਆ, ਉਹ ਜਿਹੜੇ ਹੈੱਡਫੋਨਸ ਨੇ ਉਹਨਾਂ ਨੂੰ ਅਟੈਚ ਕਰਨ ਦੀ ਕੋਸ਼ਿਸ਼ ਕਰਦੀ ਆ ਉਹਨਾਂ ਫੋਨਾਂ ਦੇ ਨਾਲ, ਤੇ ਉਹ ਦੇਖਦੇ ਆ ਕਿ ਇਹਨਾਂ ਸਾਰੇ ਲੋਕਾਂ ਚੋਂ ਕਿਹਦੇ ਫੋਨ ਦੇ ਨਾਲ ਉਹ ਅਟੈਚ ਹੁੰਦੇ ਆ। ਤਾਂ ਜਦੋਂ ਹੀ ਉਹ ਅਟੈਚ ਕਰਨਾ ਸਟਾਰਟ ਕਰਦੇ ਆ ਤਾਂ ਇਹ ਜੋ ਲੜਕਾ ਹੈ, ਇਹਦੀ 32 ਸਾਲ 33 ਸਾਲ ਦੀ ਉਮਰ ਆ, ਸੰਜੇ ਰੋਏ, ਉਹ ਜਿਹੜੇ ਬਲੂਟੁੱਥ ਵਾਲੇ ਹੈੱਡਫੋਨਸ ਨੇ ਉਹਦੇ ਫੋਨ ਦੇ ਨਾਲ 1 ਮਿੰਟ 'ਚ ਕਨੈਕਟ ਹੋ ਜਾਂਦੇ ਆ। ਗੱਲ ਸਾਰੀ ਨਿਬੜ ਜਾਂਦੀ ਆ, ਬਾਕੀ ਦੇ ਸਾਰੇ ਲੋਕ ਕੇਸ ਦੇ ਵਿੱਚੋਂ ਨਿਕਲ ਜਾਂਦੇ। ਤਾਂ ਹੁਣ ਬਾਕੀ ਸਾਰੇ ਲੋਕ ਹਟ ਗਏ, ਲਾਈਮਲਾਈਟ ਦੇ ਵਿੱਚ ਰਹਿ ਗਿਆ ਸਿਰਫ ਇੱਕ ਬੰਦਾ, 33 ਸਾਲ ਦਾ ਸੰਜੇ ਰੋਏ। ਇਹ ਕੇਸ ਇੱਕ ਹੋਰ ਰੇਪ ਇੰਡੀਆ ਦਾ, ਇੱਕ ਹੋਰ ਜਾਨ ਚਲੀ ਗਈ, ਸਭ ਕੁਝ ਉਵੇਂ ਹੀ ਰਹਿ ਜਾਣਾ ਸੀ। ਪਰ ਇਹ ਕੇਸ ਇੰਨਾ ਹਾਈਲਾਈਟ ਕਿਉਂ ਹੋਇਆ? ਹੁਣ ਇੱਥੇ ਬਹੁਤ ਦਿਲਚਸਪ ਚੀਜ਼ਾਂ ਆਉਣਗੀਆਂ ਸੰਜੇ ਰੋਏ ਦੇ ਨਾਲ ਰਿਲੇਟਡ। ਹੁਣ ਆਪਾਂ ਇਹ ਦੇਖੀਏ ਕਿ ਸੰਜੇ ਰੋਏ ਕੌਣ ਆ। ਉਸ ਹਸਪੀਟਲ ਦੇ ਬਾਹਰ ਇੱਕ ਪੁਲਿਸ ਚੌਂਕੀ ਆ। ਇਹ ਬੰਦਾ, ਇਹਦੀ ਡਿਊਟੀ ਆ ਉਸ ਚੌਂਕੀ ਦੇ ਵਿੱਚ। ਹੁਣ ਇਹ ਪੁੱਛਿਆ ਜਾਵੇ ਕਿ ਇਹ ਡਿਊਟੀ ਕਿਉਂ ਹੈਗੀ ਆ, ਕੀ ਇਹ ਪੁਲਿਸ ਵਾਲਾ? ਨਹੀਂ, ਇਹ ਵਲੰਟੀਅਰ। ਕਿਤਾਬੀ ਗੱਲਾਂ ਦੇ ਵਿੱਚ ਜਿਹੜੀਆਂ ਇੱਕ ਨਾਰਮਲ ਗੱਲਾਂ ਨੇ, ਭੋਲੀਆਂ ਭਾਲੀਆਂ ਗੱਲਾਂ ਨੇ, ਉਹਨਾਂ ਦੇ ਥਰੂ ਆਪਾਂ ਇਹਨੂੰ ਕਹਿ ਸਕਦੇ ਹਾਂ ਕਿ ਉਹ ਵਲੰਟੀਅਰ ਆ। ਪਰ ਅਸਲ ਦੇ ਵਿੱਚ ਪੁਲਿਸ ਦਾ ਕਿਰਦਾਰ ਆਪਾਂ ਸਾਰਿਆਂ ਨੂੰ ਪਤਾ, ਚੰਗੀ ਤਰ੍ਹਾਂ ਜਾਣਦੇ ਹਾਂ। ਬੰਗਾਲ ਦੀ ਪੁਲਿਸ, ਕਲਕੱਤੇ ਦੀ ਪੁਲਿਸ, ਮਤਲਬ ਇਹਨਾਂ ਦੇ ਇੰਨੇ ਕੁ ਕੇਸ ਆਉਂਦੇ ਆ ਬਹੁਤ ਜ਼ਿਆਦਾ ਕਰਪਸ਼ਨ ਦੇ। ਆਪਾਂ ਬਹੁਤ ਦੂਰ ਬੈਠੇ ਆ ਪੰਜਾਬ ਦੇ ਵਿੱਚ, ਪਰ ਇੱਥੋਂ ਤੱਕ ਵੀ ਉਹਨਾਂ ਦੀਆਂ ਇੰਨੀਆਂ ਕੁ ਖਬਰਾਂ ਮੈਂ ਅਕਸਰ ਪੜ੍ਹਦਾ ਰਹਿੰਦਾ ਬਹੁਤ ਕਿਤਾਬਾਂ ਦੇ ਵਿੱਚ। ਕਲਕੱਤੇ ਦੀ ਪੁਲਿਸ ਬਹੁਤ ਹੱਦ ਤੱਕ ਬਦਨਾਮ ਪੁਲਿਸ ਆ ਕਿ ਆਪਣੀ ਕਰਪਸ਼ਨ ਨੂੰ ਲੈ ਕੇ। ਇਸ ਬੰਦੇ ਨੂੰ ਇੱਕ ਪੋਸਟ ਦਿੱਤੀ ਗਈ ਆ ਪੁਲਿਸ ਵਾਲਿਆਂ ਵੱਲੋਂ। ਕਿਹੜੀ ਪੋਸਟ ਆ? ਕਿ ਇਹ ਸਾਡੇ ਵੱਲੋਂ ਵਲੰਟੀਅਰਿੰਗ ਕਰਦਾ। ਕਿਸ ਚੀਜ਼ ਦੀ ਵਲੰਟੀਅਰਿੰਗ ਕਰਦਾ ਵਾ? ਵਲੰਟੀਅਰਿੰਗ ਮਤਲਬ ਵੀ ਬਿਨਾਂ ਪੈਸੇ ਤੋਂ ਇਹ ਸਾਡੇ ਲਈ ਕੰਮ ਕਰ ਰਿਹਾ। ਪਹਿਲੀ ਚੀਜ਼, ਕੋਈ ਬੰਦਾ ਬਿਨਾਂ ਪੈਸੇ ਤੋਂ ਇੱਕ ਫੁੱਲ ਟਾਈਮ ਜੌਬ ਕਿਉਂ ਕਰੂਗਾ? ਚਲੋ ਉਹ ਵੀ ਮੰਨ ਲਿਆ ਕਿ ਕਿਸੇ ਬੰਦੇ ਦੇ ਵਿੱਚ ਸਮਾਜ ਸੇਵਾ ਕਰਨ ਦਾ ਬਹੁਤ ਜ਼ਿਆਦਾ ਮਤਲਬ ਹੈਗਾ ਜਜ਼ਬਾ ਵਾ। ਅਗਲੀਆਂ ਚੀਜ਼ਾਂ, ਇਹ ਬੰਦਾ ਵਲੰਟੀਅਰਿੰਗ ਕਿਸ ਚੀਜ਼ ਦੀ ਕਰਦਾ? ਹਸਪੀਟਲ ਦੇ ਅੰਦਰ ਜਿੰਨੇ ਵੀ ਕੰਮਕਾਰ ਹੁੰਦੇ ਆ, ਕਹਿੰਦੇ ਕਿ ਉਹਦੇ ਵਿੱਚ ਇਹ ਅਸਿਸਟ ਕਰਦਾ ਲੋਕਾਂ ਨੂੰ। ਕਿਤਾਬੀ ਦੁਨੀਆ ਨੂੰ ਛੱਡ ਦਈਏ, ਪ੍ਰੈਕਟੀਕਲ ਦੇ ਵਿੱਚ ਇਹ ਕੰਮ ਕੀ ਕਰਦਾ? ਪੁਲਿਸ ਵਾਲਿਆਂ ਨੇ ਉੱਥੇ ਬਹੁਤ ਸਾਰੇ ਆਪਣੇ ਟਾਊਟ ਰੱਖੇ ਹੋਏ ਆ ਬਹੁਤ ਅਲੱਗ-ਅਲੱਗ ਏਰੀਆ ਦੇ ਵਿੱਚ, ਬਹੁਤ ਸਾਰੇ ਸਰਕਾਰੀ ਦਫ਼ਤਰਾਂ 'ਚ, ਜਿਹੜੇ ਸਿੱਧੇ ਸਿੱਧੇ ਉੱਪਰ ਤੱਕ ਪੈਸਾ ਪਹੁੰਚਾਉਂਦੇ ਆ ਪੁਲਿਸ ਵਾਲਿਆਂ ਨੂੰ, ਸੀਨੀਅਰ ਅਧਿਕਾਰੀਆਂ ਨੂੰ। ਹਸਪੀਟਲਸ ਦੇ ਵਿੱਚ ਬੈੱਡ ਨਾ ਮਿਲਣਾ, ਹਸਪੀਟਲ ਦੇ ਵਿੱਚ ਡਾਕਟਰ ਨਾ ਮਿਲਣਾ, ਹਸਪੀਟਲਸ ਦੇ ਵਿੱਚ ਦਵਾਈਆਂ ਨਾ ਮਿਲਣਾ। ਤੇ ਜਦੋਂ ਆਪਾਂ ਸਭ ਤੋਂ ਜ਼ਿਆਦਾ ਔਖੀ ਕੰਡੀਸ਼ਨ 'ਚ ਕਦੋਂ ਹੁੰਨੇ ਆ? ਜਦੋਂ ਆਪਣਾ ਕੋਈ ਰਿਸ਼ਤੇਦਾਰ ਕਿਸੇ ਹਸਪੀਟਲ ਦੇ ਵਿੱਚ ਪਿਆ, ਉਦੋਂ ਆਪਾਂ ਨੂੰ ਐਮਰਜੈਂਸੀ ਆ, ਤਾਂ ਉਦੋਂ ਇਹ ਜਿਹੇ ਲੋਕ, ਸੰਜੇ ਰਾਏ ਵਰਗੇ ਲੋਕ ਉੱਥੇ ਮਤਲਬ ਏਜੰਟਾਂ ਦੀ ਤਰ੍ਹਾਂ ਕੰਮ ਕਰਦੇ ਆ। ਤੁਹਾਨੂੰ ਬੈੱਡ ਦਵਾਉਣਗੇ, ਸਭ ਕੁਝ ਕਰਨਗੇ ਤੇ ਉਹਦੇ ਪੈਸੇ ਲੈਣਗੇ। ਅਗਲੀ ਚੀਜ਼, ਕਿਉਂਕਿ ਹੁਣ ਇਹ ਪੁਲਿਸ ਵਾਲਿਆਂ ਨਾਲ ਲਿੰਕ ਆ, ਪੁਲਿਸ ਵਾਲਿਆਂ ਵੱਲੋਂ ਹੀ ਇਹਨੂੰ ਅਧਿਕਾਰਿਕ ਤੌਰ ਤੇ ਇੱਕ ਜੌਬ ਦਿੱਤੀ ਆ, ਤਾਂ ਇਹਦੇ ਕੋਲੇ ਇੱਕ ਅਥਾਰਟੀ ਆ ਮੈਡੀਕਲ ਉਸ ਕਾਲਜ ਦੇ ਅੰਦਰ ਕਿਸੇ ਵੀ ਡਿਪਾਰਟਮੈਂਟ, ਕਿਸੇ ਵੀ ਕਮਰੇ ਤੱਕ ਫ੍ਰੀ ਐਕਸੈਸ ਦੀ। ਤੁਸੀਂ ਵੀ ਦੇਖੋਗੇ, ਤੁਸੀਂ ਅੱਡ ਅੱਡ ਹਸਪੀਟਲ 'ਚ ਗਏ ਹੋਵੋਗੇ, ਬਹੁਤ ਸਾਰੀ ਜਗ੍ਹਾ ਹੁੰਦੀ ਜਿੱਥੇ ਆਪਾਂ ਨਹੀਂ ਜਾ ਸਕਦੇ। ਉਹਨਾਂ ਦੇ ਆਪਣੇ ਏਰੀਏ ਹੁੰਦੇ, ਹਰ ਕਿਤੇ ਹੁੰਦੇ ਆ ਤੇ ਹੋਣੇ ਵੀ ਚਾਹੀਦੇ, ਉਹਨਾਂ ਦੀ ਪ੍ਰਾਈਵੇਸੀ ਹੈਗੀ ਆ ਜਾਂ ਬਹੁਤ ਸਾਰਾ ਕੁਝ ਆਪਣਾ ਅਲੱਗ ਕਰ ਰਹੇ ਆ। ਇਹ ਬੰਦਾ ਹੈ, ਇਹਨੂੰ ਕਿਤੇ ਕੋਈ ਰੋਕਥਾਮ ਨਹੀਂ ਹੈਗੀ। ਉਸ ਦਿਨ ਵੀ ਜਦੋਂ ਇਹ ਅੰਦਰ ਗਿਆ, ਇਹਨੇ ਇਹ ਸਭ ਕੁਝ ਕੀਤਾ, ਇਹਦੇ ਜਿਹੜੀ ਟੀ-ਸ਼ਰਟ ਪਾਈ ਹੋਈ ਸੀ ਉਹਦੇ ਉੱਪਰ ਵੀ ਕੋਲਕਾਤਾ ਪੁਲਿਸ ਲਿਖਿਆ ਹੋਇਆ ਸੀ। ਭਾਵੇਂ ਕਿ ਇਹ ਪੁਲਿਸ ਦਾ ਅਫੀਸ਼ੀਅਲ ਕੋਈ ਸਿਪਾਹੀ ਨਹੀਂ, ਕੋਈ ਬੰਦਾ ਨਹੀਂ, ਪਰ ਪੁਲਿਸ ਨੇ ਅੱਗੇ ਇਹ ਏਜੰਟ ਦੀ ਤਰ੍ਹਾਂ ਰੱਖਿਆ ਹੋਇਆ। ਇਹਦਾ ਜੋ ਮੋਟਰਸਾਈਕਲ ਹੈਗਾ ਉਹਦੇ ਉੱਪਰ ਵੀ ਕੋਲਕਾਤਾ ਪੁਲਿਸ ਦਾ ਪੋਸਟਰ ਲੱਗਿਆ ਹੋਇਆ, ਟੈਗ ਲੱਗਿਆ ਹੋਇਆ। ਤੇ ਜਿਹੜਾ ਵੀ ਬੰਦਾ ਇਹਨੂੰ ਕਦੇ ਵੀ ਪੁੱਛਦਾ ਕਿ ਤੂੰ ਕੀ ਕੰਮ ਕਰਦਾ, ਕੋਈ ਵੀ ਬੰਦਾ ਤੁਰਿਆ ਜਾਂਦਾ ਤਾਂ ਉਹਨੂੰ ਕਹਿੰਦਾ ਕਿ ਮੈਂ ਪੁਲਿਸ ਦੇ ਵਿੱਚ ਹਾਂ। ਅਗਲੀ ਚੀਜ਼, ਇਹ crime ਕਰਨ ਤੋਂ ਬਾਅਦ ਇਹ ਬੰਦਾ ਕਿੱਥੇ ਗਿਆ? ਕਲਕੱਤੇ ਪੁਲਿਸ ਦੀ ਨੰਬਰ 4 ਬੈਰਕ ਦੇ ਵਿੱਚ ਤਾਂ ਉੱਥੇ ਪਹੁੰਚ ਗਿਆ ਹੈ। ਇਹਦੇ ਲਿੰਕ ਪੁਲਿਸ ਦੇ ਬਹੁਤ ਸੀਨੀਅਰ ਅਫਸਰਾਂ ਨਾਲ ਸੀ।
ਇਸੇ ਕਰਕੇ ਅਦਰਵਾਈਜ਼ ਹੁਣ ਪੁਲਿਸ ਵਾਲੇ ਕਿਉਂ ਇੰਨਾ ਜ਼ਿਆਦਾ ਆਪਣਾ ਨਾਮ ਬਦਨਾਮ ਕਰਨਗੇ, ਕਿਉਂ ਆਤਮ ਹੱਤਿਆ ਦਿਖਾਉਣਗੇ? ਉਹਨਾਂ ਨੂੰ ਕੀ ਪਈ ਆ? ਜੇ ਇੱਕ crime ਹੋਇਆ, ਉਹਨਾਂ ਨੂੰ ਤਾਂ ਹੋਊਗਾ ਕਿ ਛੇਤੀ ਤੋਂ ਛੇਤੀ ਅਸੀਂ ਬੰਦਾ ਫੜੀਏ ਤਾਂ ਕਿ ਸਾਡੀ ਵੀ ਭੱਲ ਬਣੇ ਲੋਕਾਂ ਦੇ ਵਿੱਚ ਕਿ ਕਹਿਣ ਕਿ ਇੰਨੀ ਛੇਤੀ ਕੇਸ ਸੁਲਝਾਤਾ। ਪਰ ਇੱਥੇ ਬਿਲਕੁਲ ਉਲਟ ਹੁੰਦਾ ਵਾ। ਪੁਲਿਸ ਵਾਲੇ ਸਟਾਰਟਿੰਗ ਦੇ ਵਿੱਚ ਤੋਂ ਹੀ ਕਿਉਂ ਆਪਣੇ ਹੱਥ ਪਿੱਛੇ ਨੂੰ ਖਿੱਚਣ ਲੱਗ ਜਾਂਦੇ ਆ, ਕਿਉਂ ਕਹਿੰਦੇ ਆ ਕਿ ਇਹ ਆਤਮ ਹੱਤਿਆ ਵਾ? ਕਿਉਂਕਿ ਮੈਂ ਦੁਬਾਰਾ ਹਮੇਸ਼ਾ ਹੀ ਬੋਲਦਾ ਹੁੰਦਾ ਹਿੰਦੀ ਵਾਲੀ ਕਹਾਵਤ, ਬਾਤ ਨਿਕਲੀ ਤਾਂ ਦੂਰ ਤੱਕ ਜਾਏਗੀ। ਗੱਲ ਨਿਕਲੀ ਆ ਤਾਂ ਉਹ ਬਹੁਤ ਦੂਰ ਤੱਕ ਜਾਊਗੀ ਕਿ ਇਹੇ ਜਿਹੇ ਲੋਕ ਪੁਲਿਸ ਨੇ ਅੱਗੇ ਰੱਖੇ ਹੋਏ ਆ ਜਿਹੜੇ ਆਮ ਲੋਕਾਂ ਨੂੰ ਲੁੱਟਦੇ ਆ ਤੇ ਉੱਪਰ ਤੱਕ ਪੈਸਾ ਪਹੁੰਚਾਉਂਦੇ ਆ। ਅਗਲੀ ਚੀਜ਼, ਹੁਣ ਜਦੋਂ ਇਸ ਬੰਦੇ ਦਾ ਬੈਕਗਰਾਉਂਡ ਚੈੱਕ ਕੀਤਾ ਗਿਆ ਤਾਂ ਇਹਦੇ ਬਾਰੇ ਮਤਲਬ ਕਮਾਲ ਦੀਆਂ ਕਹਾਣੀਆਂ ਮਿਲੀਆਂ। ਇਹਦੀ ਉਮਰ ਹਾਲੇ ਸਿਰਫ 33 ਸਾਲ ਦੀ ਹੈ, ਪਰ ਇਹ 4 ਵਿਆਹ ਆਲਰੇਡੀ ਕਰਵਾ ਚੁੱਕਿਆ। ਉਹਦੇ ਵਿੱਚੋਂ ਪਹਿਲੀਆਂ ਜਿਹੜੀਆਂ ਇਹਦੀਆਂ 3 ਵਾਈਫਸ ਨੇ ਉਹ ਇਹਨੂੰ ਛੱਡ ਚੁੱਕੀਆਂ ਨੇ। ਇਹਦੇ ਬਹੁਤ ਬਰੂਟਲ, ਬਹੁਤ ਵਾਇਲੈਂਸ, ਮਤਲਬ ਬਹੁਤ ਜ਼ਿਆਦਾ ਅਗਰੈਸਿਵ ਹੈਗਾ ਇਹ, ਕੁੱਟਮਾਰ, ਸਰੀਰਕ ਉਤਪੀੜਨ, ਬਹੁਤ ਜ਼ਿਆਦਾ ਇਹਨੂੰ ਮਜ਼ਾ ਆਉਂਦਾ। ਇਸ ਕਰਕੇ ਇਹਦੀਆਂ ਪਹਿਲੀਆਂ 3 ਘਰਵਾਲੀਆਂ ਇਹਨੂੰ ਤਲਾਕ ਦੇ ਚੁੱਕੀਆਂ। ਚੌਥਾ ਵਿਆਹ ਹੋਇਆ, ਉਹ ਲੜਕੀ ਨੂੰ ਕੈਂਸਰ ਹੋਇਆ ਤੇ ਕੈਂਸਰ ਤੋਂ ਬਾਅਦ ਉਹਦੀ ਮੌਤ ਹੋਈ। ਇਹਦੇ ਆਸੇ-ਪਾਸੇ ਦੇ ਇਹਦੇ ਏਰੀਏ ਦੇ ਜਿੰਨੇ ਵੀ ਗਵਾਂਢੀ ਨੇ ਇਹਦੇ ਸਾਰੇ, ਉਹ ਕਹਿੰਦੇ ਕਿ ਇੱਕ ਬਹੁਤ ਹੀ ਖਤਰਨਾਕ ਕਿਸਮ ਦਾ ਬੰਦਾ ਵਾ ਤੇ ਇਹ ਬਹੁਤ ਵੱਡਾ ਵੂਮਨਾਈਜ਼ਰ ਆ। ਵੂਮਨਾਈਜ਼ਰ ਮਤਲਬ ਜਿਹੜਾ ਕਿ ਔਰਤਾਂ ਦੇ ਪਿੱਛੇ ਫਿਰਦਾ ਰਹਿੰਦਾ, ਸੈਕਸ ਕ੍ਰੇਜ਼ੀ ਹੈਗਾ, ਇਸ ਤਰ੍ਹਾਂ ਦੇ ਕੰਮਾਂ ਦੇ ਵਿੱਚ ਬਹੁਤ ਬਦਨਾਮ ਬੰਦਾ ਹੈ। ਤੇ ਚਲੋ ਇਹ ਵੀ ਮੰਨ ਲਿਆ ਕਿ ਪੁਲਿਸ ਨੇ ਇੱਥੇ ਇਹ ਵੀ ਕਹਿ ਸਕਦੇ ਆ ਕਿ ਨਹੀਂ ਜੀ ਅਸੀਂ ਤਾਂ ਵਲੰਟੀਅਰ ਰੱਖਿਆ, ਤਾਂ ਫਿਰ ਇਹ ਆ ਕਿ ਜੇ ਪੁਲਿਸ ਹੀ ਕਿਸੇ ਦਾ ਬੈਕਗਰਾਉਂਡ ਨਹੀਂ ਚੈੱਕ ਕਰ ਸਕਦੀ, ਤੁਸੀਂ ਕਿਹੋ ਜਿਹਾ ਬੰਦਾ ਵਲੰਟੀਅਰ ਕੀਤਾ? ਪੁਲਿਸ ਆਪਣੀ ਸਕਿਨ ਬਚਾ ਸਕਦੀ ਸੀ ਇਹ ਕਹਿ ਕੇ ਕਿ ਹਾਂ ਨਹੀਂ, ਕਿ ਸਾਨੂੰ ਤਾਂ ਪਤਾ ਨਹੀਂ ਉੱਥੇ ਕੀ ਕਰਦਾ ਸੀ, ਤੈਨੂੰ ਵਲੰਟੀਅਰ ਰੱਖਿਆ ਸੀਗਾ ਬਿਲਕੁਲ ਆਪਣੀ ਸਹੀ ਐਫਰਟ ਕਰ। ਪਰ ਹੁਣ ਇੱਥੇ ਵੀ ਪੁਲਿਸ ਫਸਦੀ ਆ ਕਿ ਕੀ ਤੁਸੀਂ ਵਲੰਟੀਅਰ ਜਿਹੜੇ ਲੋਕ ਰੱਖਣੇ ਆ ਉਹ ਇਸ ਤਰ੍ਹਾਂ ਦੇ ਹੀ ਰੱਖੋਗੇ, ਜਦੋਂ ਕਿ ਆਪਣੇ ਵਰਗੇ ਲੋਕ ਜਦੋਂ ਆਪਣੀ ਡਾਕੂਮੈਂਟ ਵੈਰੀਫਿਕੇਸ਼ਨ ਕਰਾਉਂਦੇ ਆ ਪਾਸਪੋਰਟ ਦੀ ਜਾਂ ਹੋਰ, ਤਾਂ ਵੈਰੀਫਿਕੇਸ਼ਨ ਕੌਣ ਕਰਦਾ? ਪੁਲਿਸ ਵਾਲੇ ਕਰਦੇ ਆ। ਤੇ ਇਹ ਦੇਖੋ ਆ ਪੁਲਿਸ ਦੀ ਵੈਰੀਫਿਕੇਸ਼ਨ। ਤਾਂ ਇਹ ਆ ਕਿ ਕੀ ਤੁਹਾਨੂੰ ਪਤਾ ਨਹੀਂ ਲੱਗਿਆ ਉਹ ਬੰਦਾ ਇਸ ਤਰ੍ਹਾਂ ਦਾ ਵਾ ਜਿਹਨੂੰ ਤੁਸੀਂ ਹਸਪੀਟਲ ਦੇ ਬਾਹਰ ਨਾਈਟ ਡਿਊਟੀ ਤੇ ਬਿਠਾਇਆ, ਜਾਂ ਫਿਰ ਇਹ ਸਭ ਕੁਝ ਜਾਣਬੁੱਝ ਕੇ ਤੁਸੀਂ ਇਸ ਤਰ੍ਹਾਂ ਦੇ ਲੋਕਾਂ ਨੂੰ ਅੱਗੇ ਰੱਖਦੇ ਹੋ, ਕ੍ਰਿਮੀਨਲ ਬੈਕਗਰਾਉਂਡ ਦੇ ਲੋਕਾਂ ਨੂੰ? ਜਦੋਂ ਉਹਦਾ ਫੋਨ ਦੇਖਿਆ ਗਿਆ, ਮੋਬਾਈਲ ਫੋਨ ਦੇਖਿਆ ਗਿਆ, ਤਾਂ ਉਹਦੇ ਵਿੱਚ ਵੀਡੀਓ ਤੋਂ ਬਾਅਦ ਵੀਡੀਓ, ਵੀਡੀਓ ਤੋਂ ਬਾਅਦ ਵੀਡੀਓ, ਸੈਕਸ਼ੂਅਲ ਕੰਟੈਂਟ, ਪੋਰਨੋਗ੍ਰਾਫੀ। ਤੇ ਪੋਰਨੋਗ੍ਰਾਫੀ ਵੀ ਇੱਕ ਨਾਰਮਲ ਲੈਵਲ ਦੀ ਪੋਰਨੋਗ੍ਰਾਫੀ ਨਹੀਂ, ਉਹ ਵਾਲੀ ਪੋਰਨੋਗ੍ਰਾਫੀ ਜਿਹਦੇ ਵਿੱਚ ਬਹੁਤ ਜ਼ਿਆਦਾ ਪੇਨ ਆ, ਜਿਹਦੇ 'ਚ ਆਪਣੇ ਵਿਕਟਮ ਨੂੰ ਜਿਹਦੇ ਨਾਲ ਸੈਕਸ ਕੀਤਾ ਜਾਂਦਾ ਵਾ ਉਹਨੂੰ ਬਹੁਤ ਜ਼ਿਆਦਾ ਪੇਨ ਹੋ ਰਹੀ ਆ, ਉਹਦੇ ਵਜੇਨਾ ਨੂੰ ਬਹੁਤ ਬੁਰੀ ਤਰ੍ਹਾਂ ਦੇ ਨਾਲ ਹਾਰਮ ਕੀਤਾ ਜਾਂਦਾ, ਖੂਨ ਨਿਕਲ ਰਿਹਾ, ਉਹ ਸਾਰਾ ਕੁਛ। ਵੀਡੀਓ ਤੋਂ ਬਾਅਦ ਵੀਡੀਓ ਭਰੇ ਪਏ ਮਿਲੇ ਇਹਦੇ ਫੋਨ ਦੇ ਵਿੱਚ। ਤੇ ਇਹ ਇੱਕ ਬੰਦਾ ਪੁਲਿਸ ਨੇ ਸਹੀ ਸਮਝਿਆ ਉੱਥੇ ਆਪਣੀ ਪੋਸਟ ਦੇ ਉੱਪਰ ਚੌਂਕੀ ਦੇ ਵਿੱਚ ਬਿਠਾ ਕੇ ਡਿਊਟੀ ਕਰਵਾਉਣ ਨੂੰ। ਜਦੋਂ ਇਹਦੇ ਮਦਰ ਨੂੰ ਇਹ ਚੀਜ਼ ਪਤਾ ਲੱਗੀ, ਸੰਜੇ ਰੋਏ ਦੇ ਨੂੰ, ਤਾਂ ਇਹਦੇ ਮਦਰ ਦਾ ਰਿਐਕਸ਼ਨ ਹੈਰਾਨ ਕਰਨ ਵਾਲਾ ਸੀ। ਉਹ ਕਹਿੰਦੇ ਕਿ ਮੇਰਾ ਬੇਟਾ ਤਾਂ ਇਹੋ ਜਿਹਾ ਹੈ ਹੀ ਨਹੀਂ, ਮੇਰਾ ਬੇਟਾ ਤਾਂ ਇੱਕ ਬਹੁਤ ਵਧੀਆ ਬੱਚਾ ਵਾ ਤੇ ਉਹਨੂੰ ਜਾਣ ਕੇ ਫਸਾਇਆ ਜਾ ਰਿਹਾ। ਕੈਂਡਲ ਮਾਰਚ ਹੋ ਰਹੇ ਆ, ਪ੍ਰੋਟੈਸਟ ਹੋ ਰਹੇ ਆ, ਮਤਲਬ ਇਹ ਸਾਰਾ ਕੁਝ ਫਿਲਹਾਲ ਚੱਲ ਰਿਹਾ। ਗਵਰਨਮੈਂਟ ਦੇ ਉੱਪਰ ਬਹੁਤ ਜ਼ਿਆਦਾ ਪ੍ਰੈਸ਼ਰ ਆ। ਇੱਕ ਵਾਰੀ ਫੇਰ ਇੱਕ ਲੜਕੀ ਦੀ ਜਾਨ ਗਈ, ਇੰਡੀਆ ਦੇ ਵਿੱਚ, ਮੈਂ ਇਸ ਟਾਈਮ ਉਹ ਡਾਟਾ ਭੁੱਲ ਰਿਹਾ, ਤੁਸੀਂ ਗੂਗਲ ਕਰਕੇ ਚੈੱਕ ਕਰ ਸਕਦੇ ਹੋ ਕਿ ਇੱਕ ਦਿਨ ਦੇ ਵਿੱਚ ਕਿੰਨੇ ਰੇਪ ਹੁੰਦੇ ਆ, ਕਿੰਨੇ ਮਿੰਟਾਂ ਤੋਂ ਬਾਅਦ ਇੰਡੀਆ ਦੇ ਵਿੱਚ ਇੱਕ ਰੇਪ ਹੁੰਦਾ ਤੇ ਕਿੰਨੇ ਕਤਲ ਹੁੰਦੇ ਆ। ਇਹੀ ਵਰਤਾਰਾ ਇਹ ਇਸੇ ਤਰ੍ਹਾਂ ਹੀ ਚੱਲਦਾ ਜਾ ਰਿਹਾ, ਇਸੇ ਤਰ੍ਹਾਂ ਹੀ ਕੈਂਡਲ ਮਾਰਚ ਹੁੰਦੇ ਆ, ਪੁਲਿਸ ਇਸੇ ਤਰ੍ਹਾਂ ਹੀ ਬਦਨਾਮ ਹੁੰਦੀ ਆ, ਪੋਲੀਟੀਸ਼ੀਅਨਸ ਇਸੇ ਤਰ੍ਹਾਂ ਹੀ ਆਪਣੀਆਂ ਖੇਡਾਂ ਖੇਡਦੇ ਆ। ਜੇ ਕਿਤੇ ਬੀਜੇਪੀ ਦੀ ਗਵਰਨਮੈਂਟ ਆ ਤਾਂ ਕਾਂਗਰਸ ਬੋਲ ਦੂਗੀ, ਪ੍ਰੋਟੈਸਟ ਕਰੂਗੀ, ਲੱਗੂਗਾ ਕਿ ਹਾਂ ਇਹ ਬਹੁਤ ਜ਼ੋਰ ਸ਼ੋਰ ਨਾਲ ਸਾਡੇ ਹਮਾਇਤੀ ਨੇ। ਜੇ ਕਾਂਗਰਸ ਦੀ ਗਵਰਨਮੈਂਟ ਆ ਤਾਂ ਤੁਹਾਨੂੰ ਲੱਗੂ ਬੀਜੇਪੀ ਬੜੇ ਹਮਾਇਤੀ ਨੇ। ਇਸੇ ਤਰ੍ਹਾਂ ਹੀ ਚੱਲਦਾ ਰਹਿੰਦਾ। ਅਖੀਰ ਦੇ ਵਿੱਚ ਸਿਰਫ ਨੁਕਸਾਨ ਉਹਨਾਂ ਉਸ ਪਰਿਵਾਰ ਦਾ ਤੇ ਉਸ ਜੀਅ ਦਾ ਹੁੰਦਾ ਜਿਹੜਾ ਇਸ ਦੁਨੀਆ 'ਚੋਂ ਚਲੇ ਜਾਂਦਾ। ਤਾਂ ਇਹ ਸੀਗੀ ਅੱਜ ਦੀ ਆਪਣੀ ਕਹਾਣੀ ਜੀ। ਇਹੋ ਜਿਹੀਆਂ ਕਹਾਣੀਆਂ ਤੋਂ ਬਾਅਦ ਬਿਲਕੁਲ ਮਤਲਬ ਤੁਸੀਂ ਕਿਵੇਂ ਕਹੋਗੇ ਕਿ ਤੁਹਾਨੂੰ ਇਹ ਚੰਗੀ ਲੱਗੀ, ਪਰ ਇਹ ਇੱਕ ਡਿਟੇਲ ਸੀ, ਸ਼ਾਇਦ ਇਹਦੇ ਤੋਂ ਆਪਾਂ ਨੂੰ ਕੁਝ ਸਿੱਖਣ ਨੂੰ ਮਿਲ ਜੇ। ਸਿੱਖਣ ਨੂੰ ਇੱਥੋਂ ਸਿਰਫ ਇੰਨਾ ਹੀ ਗੱਲ ਹੈਗੀ ਆ, ਜਿਵੇਂ ਬਹੁਤ ਸਾਰੇ ਲੋਕ ਲੜਕੀ ਨੂੰ ਹੀ ਬਲੇਮ ਕਰ ਦਿੰਦੇ ਕਿ ਇਹ ਤਾਂ ਪਾਰਟੀ ਕਰ ਰਹੀ ਸੀ, ਉਹ ਤਾਂ ਵਿਚਾਰੀ ਆਪਣੇ ਕੰਮ ਤੇ ਸੀ। ਪਰ ਫਿਰ ਵੀ ਜੇ ਰਾਤ ਦਾ ਟਾਈਮ ਆ ਤਾਂ ਬੈਟਰ ਆ ਤੁਸੀਂ ਕਿਤੇ ਇਕੱਲੇ ਨਾ ਹੋਵੋ, ਕੋਸ਼ਿਸ਼ ਹੋ ਸਕਦੀ ਆ ਤੁਸੀਂ ਆਪਣੇ ਕੋਈ ਸਾਥੀਆਂ ਦੇ ਨਾਲ ਹੋਵੋ। ਉੱਪਰੋਂ ਕੁਛ ਨਾ ਕੁਛ ਕੋਈ ਡਿਫੈਂਸ ਮੈਕੈਨਿਜ਼ਮ, ਕੋਈ ਡਿਫੈਂਸ ਟੈਕਨੀਕ, ਕੁਛ ਨਾ ਕੁਛ ਹੋਣਾ ਚਾਹੀਦਾ ਵਾ, ਜਾਂ ਕੋਈ ਛੋਟੀ ਮੋਟੀ ਤੇਜ਼ ਧਾਰ ਕੋਈ ਚੀਜ਼ ਹੀ ਤੁਹਾਡੇ ਕੋਲ ਹੋਣੀ ਚਾਹੀਦੀ ਆ, ਕੁਛ ਇਸ ਤਰ੍ਹਾਂ ਦਾ, ਤਾਂ ਕਿ ਆਪਾਂ ਉਹਨਾਂ ਚੀਜ਼ਾਂ ਤੋਂ ਬਚੇ ਰਹੀਏ। ਕਿਉਂਕਿ ਉਸ ਤੋਂ ਬਾਅਦ ਲੈ ਦੇ ਕੇ ਤਾਂ ਕੁਛ ਚੀਜ਼ਾਂ ਹੀ ਸਾਹਮਣੇ ਵਿੱਚ ਰਹਿ ਜਾਂਦੀਆਂ ਨੇ। ਮੀਡੀਆ ਦੇ ਵਿੱਚ ਉਹਦਾ ਰੌਲਾ, YouTube ਵਾਲੇ ਕੁਛ ਦਿਨ ਬੋਲ ਦਿੰਦੇ ਆ, ਹਰ ਕੋਈ ਬੰਦਾ ਇਸ ਚੀਜ਼ ਨੂੰ ਭੁੱਲ ਜਾਊਗਾ। ਮੈਂ ਤੁਹਾਨੂੰ ਬਹੁਤ ਹਾਰਸ਼ ਰਿਐਲਿਟੀ ਦੱਸ ਰਿਹਾ, ਕੁਛ ਦਿਨਾਂ ਬਾਅਦ ਮੈਂ ਇਸ ਕੇਸ ਨੂੰ ਭੁੱਲ ਜਾਊਂਗਾ, ਤੁਸੀਂ ਸੁਣਨ ਵਾਲੇ ਇਸ ਕੇਸ ਨੂੰ ਭੁੱਲ ਜਾਓਗੇ, ਮੀਡੀਆ ਵੀ ਭੁੱਲ ਜਾਊਗਾ। ਮੈਂ ਜੋ ਬਿਲਕੁਲ ਸਾਫ਼ ਸਪਸ਼ਟ ਗੱਲ ਹੈਗੀ ਆ, ਪੋਲੀਟੀਸ਼ੀਅਨਸ ਨੇ ਜਿਹੜੇ ਅੱਜ ਇਸ ਕੇਸ ਤੇ ਬਹੁਤ ਵੱਡੇ ਧਰਨੇ ਲਾ ਰਹੇ ਆ, ਉਹਨਾਂ ਲਈ ਇਹ ਸਿਰਫ ਇੱਕ ਖਬਰ ਹੈਗੀ ਆ। ਅਖੀਰ ਦੇ ਵਿੱਚ ਸਿਰਫ ਘਾਟਾ ਉਸ ਫੈਮਿਲੀ ਨੂੰ ਹੀ ਹੈਗਾ ਵਾ। ਤਾਂ ਇਸ ਕਰਕੇ ਉਹੀ ਆ ਕਿ ਆਪਣੀ ਸੇਫਟੀ ਦੇ ਲਈ ਆਪਾਂ ਨੂੰ ਖੁਦ ਕੁਛ ਨਾ ਕੁਛ ਜ਼ਰੂਰ ਕੋਈ ਪਲਾਨ, ਕੋਈ ਪ੍ਰੋਗਰਾਮਸ ਹੋਣੇ ਚਾਹੀਦੇ ਆ ਕਿ ਰਾਤ ਨੂੰ ਇਹ ਹੋਣਾ ਚਾਹੀਦਾ ਜਾਂ ਸਾਡੇ ਕੋਲੇ ਕੁਛ ਹੋਣਾ ਚਾਹੀਦਾ। ਇੱਕ ਮੈਂ ਹਮੇਸ਼ਾ ਕਹਿੰਦਾ ਕਿ ਜੰਗਲ ਦੇ ਰੂਲ ਨੂੰ ਸਮਝੀਏ ਆਪਾਂ, ਕਿਹੋ ਜਿਹਾ ਜੰਗਲ ਹੈਗਾ। ਹਰ ਕੰਟਰੀ ਇੱਕ ਡਿਫਰੈਂਟ ਜੰਗਲ ਆ, ਉੱਥੋਂ ਦੇ ਰੂਲਸ, ਉੱਥੋਂ ਦਾ ਕਲਚਰ, ਉੱਥੋਂ ਦਾ ਸਭ ਕੁਝ ਬਿਲਕੁਲ ਟੋਟਲ ਡਿਫਰੈਂਟ ਹੈਗਾ ਵਾ। ਤਾਂ ਜੇ ਆਪਾਂ ਉਸ ਜੰਗਲ ਦੇ ਰੂਲ ਨੂੰ ਸਮਝ ਲਾਂਗੇ ਤਾਂ ਆਪਾਂ ਥੋੜ੍ਹੇ ਜ਼ਿਆਦਾ ਸੇਫ ਰਹਿ ਸਕਦੇ ਹਾਂ। ਇਹ ਸੀਗੀ ਜੀ ਅੱਜ ਦੀ ਮੇਰੀ ਵੀਡੀਓ ਤੇ ਇੱਥੇ ਹੀ ਮੈਂ ਖਤਮ ਕਰਦਾ ਇਹਨੂੰ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ੍ਹ ਨੂੰ ਕਿਸੇ ਹੋਰ ਵੀਡੀਓ।